ਦੇ ਮੁਤਾਬਕ ਇਹਨਾਂ ਚਾਲੀ ਸਿੰਘਾਂ ਨੇ ਵੀ ਵਾਪਸ ਆਉਣਾ ਸੀ ਤੇ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਜਾਣ ਤੋਂ ਰੋਕਿਆ ਨਹੀਂ, ਪ੍ਰਣ ਜ਼ਰੂਰ ਕੀਤਾ ਸੀ ਪਿਆਰਿਓ ਇਹਨਾਂ ਨੇ।
ਸਮੇਂ ਦੇ ਮੁਤਾਬਕ ਇਹਨਾਂ ਚਾਲੀ ਸਿੰਘਾਂ ਨੇ ਵੀ ਵਾਪਸ ਆਉਣਾ ਸੀ ਤੇ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਜਾਣ ਤੋਂ ਰੋਕਿਆ ਨਹੀਂ, ਪ੍ਰਣ ਜ਼ਰੂਰ ਕੀਤਾ ਸੀ ਪਿਆਰਿਓ ਇਹਨਾਂ ਨੇ।
ਪ੍ਰਣ ਇਹ ਸੀ ਕਿ ਸਿਰ ਦੇ ਦੇਵਾਂਗੇ ਪਰ ਗੁਰੂ ਨਹੀਂ ਤਿਆਗਾਂਗੇ।
ਪ੍ਰਣ ਇਹ ਸੀ ਕਿ ਸਿਰ ਦੇ ਦੇਵਾਂਗੇ ਪਰ ਗੁਰੂ ਨਹੀਂ ਤਿਆਗਾਂਗੇ।
ਹੁਣ ਇਹ ਹੋਇਆ ਗੁਰੂ ਛੱਡਿਆ ਪਰ ਪ੍ਰਾਣਾਂ ਦਾ ਪਿਆਰ ਨਹੀਂ ਛੱਡਿਆ।
ਹੁਣ ਇਹ ਹੋਇਆ ਗੁਰੂ ਛੱਡਿਆ ਪਰ ਪ੍ਰਾਣਾਂ ਦਾ ਪਿਆਰ ਨਹੀਂ ਛੱਡਿਆ।
ਸਭ ਨੇ ਲਿਖ ਦਿੱਤਾ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ।
ਸਭ ਨੇ ਲਿਖ ਦਿੱਤਾ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ।
ਚਾਲੀ ਸਿੰਘਾਂ ਨੇ ਬਿਦਾਵਾ ਗੁਰੂ ਦੇ ਪਿਆਰਿਓ
ਚਾਲੀ ਸਿੰਘਾਂ ਨੇ ਬਿਦਾਵਾ ਗੁਰੂ ਦੇ ਪਿਆਰਿਓ
ਜਿਹੜਾ ਹੈ, ਗੁਰੂ ਨੇ ਇਹਨਾਂ ਨੂੰ ਬੜਾ ਲਿਖਣ ਦੇ ਨਾਲ ਕਿਹਾ ਵੀ ਚਾਅ ਨਾਲ ਲਿਖ ਕੇ ਜਾਓ, ਖੁਸ਼ੀ-ਖੁਸ਼ੀ ਲਿਖ ਕੇ ਜਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ।
ਜਿਹੜਾ ਹੈ ਗੁਰੂ ਨੇ ਇਹਨਾਂ ਨੂੰ ਬੜਾ ਲਿਖਣ ਦੇ ਨਾਲ ਕਿਹਾ ਵੀ ਚਾਅ ਨਾਲ ਲਿਖ ਕੇ ਜਾਓ, ਖੁਸ਼ੀ ਖੁਸ਼ੀ ਲਿਖ ਕੇ ਜਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ।
ਕਈਆਂ ਨੇ ਗੁਰੂ ਦੇ ਪਿਆਰਿਓ ਭਾਈ ਦਇਆ ਸਿੰਘ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ।
ਕਈਆਂ ਨੇ ਗੁਰੂ ਦੇ ਪਿਆਰਿਓ ਭਾਈ ਦਇਆ ਸਿੰਘ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ।
ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਜਿਨ੍ਹਾਂ ਨੂੰ ਜਾਣ ਦਾ ਚਾਅ ਜਾ ਲੈਣ ਦਿਓ।
ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਜਿਨ੍ਹਾਂ ਨੂੰ ਜਾਣ ਦਾ ਚਾਅ ਜਾ ਲੈਣ ਦਿਓ।
ਭਾਈ ਦਇਆ ਸਿੰਘ ਜੀ, ਭਾਈ ਮਹਾ ਸਿੰਘ ਜੇ ਜਾ ਰਿਹਾ ਹੈ ਤੇ ਇਹਨਾਂ ਨੂੰ ਜਾ ਲੈਣ ਦਿਓ, ਰੋਕੋ ਨਾ।
ਭਾਈ ਦਇਆ ਸਿੰਘ ਜੀ, ਭਾਈ ਮਹਾ ਸਿੰਘ ਜੇ ਜਾ ਰਿਹਾ ਹੈ ਤੇ ਇਹਨਾਂ ਨੂੰ ਜਾ ਲੈਣ ਦਿਓ, ਰੋਕੋ ਨਾ।
ਭਾਈ ਮਹਾ ਸਿੰਘ ਜੀ ਚਾਲੀ ਸਿੰਘਾਂ ਦਾ ਇੱਕ ਮੋਢੀ ਆਗੂ ਆਗੂ ਸੀ।
ਭਾਈ ਮਹਾ ਸਿੰਘ ਜੀ ਚਾਲੀ ਸਿੰਘਾਂ ਦਾ ਇੱਕ ਮੋਢੀ ਆਗੂ ਆਗੂ ਸੀ।
ਜਦ ਭਾਈ ਮਹਾ ਸਿੰਘ ਜੀ ਨੇ ਬਦਾਵਾ ਲਿਖਤਾ ਤੇ ਬਾਕੀ ਸਾਰਿਆਂ ਨੇ ਜਿਹੜੇ ਚਾਲੀ ਸਿੰਘਾਂ ਦਾ ਜਿਹੜਾ ਆਗੂ ਸੀ ਉਹਨੇ ਲਿਖਤਾ, ਬਾਕੀ ਸਾਰਿਆਂ ਨੇ ਲਿਖਣਾ ਸ਼ੁਰੂ ਕਰ ਦਿੱਤਾ ਬਦਾਵਾ।
ਜਦ ਭਾਈ ਮਹਾ ਸਿੰਘ ਜੀ ਨੇ ਬਦਾਵਾ ਲਿਖਤਾ ਤੇ ਬਾਕੀ ਸਾਰਿਆਂ ਨੇ ਜਿਹੜੇ ਚਾਲੀ ਸਿੰਘਾਂ ਦਾ ਜਿਹੜਾ ਆਗੂ ਸੀ ਉਹਨੇ ਲਿਖਤਾ, ਬਾਕੀ ਸਾਰਿਆਂ ਨੇ ਲਿਖਣਾ ਸ਼ੁਰੂ ਕਰ ਦਿੱਤਾ ਬਦਾਵਾ।
ਆਖਰ ਦੇ ਵਿੱਚ ਗੁਰੂ ਦੇ ਪਿਆਰੇ ਪਾਤਸ਼ਾਹ ਨੂੰ ਪਤਾ ਸੀ ਕੋਈ ਵੀ ਨਾ ਮੰਨੇ।
ਆਖਰ ਦੇ ਵਿੱਚ ਗੁਰੂ ਦੇ ਪਿਆਰੇ ਪਾਤਸ਼ਾਹ ਨੂੰ ਪਤਾ ਸੀ ਕੋਈ ਵੀ ਨਾ ਮੰਨੇ।
ਫਿਰ ਉਸ ਤੋਂ ਬਾਅਦ ਚਾਲੀ ਸਿੰਘ ਤੇ ਚਲੇ ਗਏ ਗੁਰੂ ਦੇ ਪਿਆਰਿਓ।
ਫਿਰ ਉਸ ਤੋਂ ਬਾਅਦ ਚਾਲੀ ਸਿੰਘ ਤੇ ਚਲੇ ਗਏ ਗੁਰੂ ਦੇ ਪਿਆਰਿਓ।
ਉਸ ਤੋਂ ਬਾਅਦ ਅਨੰਦਪੁਰ ਛੱਡਣਾ ਜਿਹੜਾ ਹੈ, ਤੰਬੂ ਆਦਿਕਾਂ ਨੂੰ ਅੱਗ ਲਵਾ ਦਿੱਤੀ ਪਾਤਸ਼ਾਹ ਜੀ ਨੇ
ਉਸ ਤੋਂ ਬਾਅਦ ਅਨੰਦਪੁਰ ਛੱਡਣਾ ਜਿਹੜਾ ਹੈ, ਤੰਬੂ ਆਦਿਕਾਂ ਨੂੰ ਅੱਗ ਲਵਾ ਦਿੱਤੀ ਪਾਤਸ਼ਾਹ ਜੀ ਨੇ
ਕਿ ਤੰਬੂ ਨੂੰ ਅੱਗ ਲਾ ਦਿਓ।
ਕਿ ਤੰਬੂ ਨੂੰ ਅੱਗ ਲਾ ਦਿਓ।
ਬਸਤਰ ਸਭ ਸਾੜ ਦਿੱਤੇ,
ਬਸਤਰ ਸਭ ਸਾੜ ਦਿੱਤੇ,
ਖਜ਼ਾਨਾ ਸਤਲੁਜ ਵਿੱਚ ਸੁੱਟ ਕੇ ਰਾਤ ਨੂੰ ਨਿਕਲ ਗਏ।
ਖਜ਼ਾਨਾ ਸਤਲੁਜ ਵਿੱਚ ਸੁੱਟ ਕੇ ਰਾਤ ਨੂੰ ਨਿਕਲ ਗਏ ਗੁਰੂ ਦੇ ਪਿਆਰੋ।
ਗੁਰੂ ਦੇ ਪਿਆਰੋ, ਇੱਕੀ ਸੌ ਕੋਹਾਂ ਵਿੱਚ ਜਿਸ ਦਾ ਰਾਜ ਹੈ, ਸੈਨਾ ਦਾ ਕੋਈ ਅੰਤ ਨਹੀਂ।
ਇੱਕੀ ਸੌ ਕੋਹਾਂ ਵਿੱਚ ਜਿਸ ਦਾ ਰਾਜ ਹੈ, ਸੈਨਾ ਦਾ ਕੋਈ ਅੰਤ ਨਹੀਂ, ਹੋਰ ਅਣਗਿਣਤ ਰਾਜੇ ਮੂਰਖ ਸਭ ਲੜ ਲੜ ਹਾਰ ਗਏ ਹਨ।
ਹੋਰ ਅਣਗਿਣਤ ਰਾਜੇ ਮੂਰਖ ਸਭ ਲੜ ਲੜ ਹਾਰ ਗਏ ਹਨ। ਸਭ ਨੂੰ ਦਬਾਂ ਥੱਲੇ ਰੱਖਿਆ ਹੈ, ਅਨੰਦਪੁਰ ਨਹੀਂ ਛੁਡਾ ਸਕੇ।
ਸਭ ਨੂੰ ਦਬਾਂ ਥੱਲੇ ਰੱਖਿਆ ਹੈ, ਅਨੰਦਪੁਰ ਨਹੀਂ ਛੁਡਾ ਸਕੇ।
ਹੁਣ ਖੜਗ ਕੇਤ ਦੀ ਰਜਾ ਦੇ ਅਨੁਸਾਰ ਸਤਿਗੁਰੂ ਜੀ ਤਿਆਗ ਤੁਰੇ ਜਾ ਰਹੇ ਨੇ।
ਹੁਣ ਖੜਗ ਕੇਤ ਦੀ ਰਜਾ ਦੇ ਅਨੁਸਾਰ ਸਤਿਗੁਰੂ ਜੀ ਤਿਆਗ ਤੁਰੇ ਜਾ ਰਹੇ ਨੇ।
ਗੁਰੂ ਦੇ ਪਿਆਰ ਉਸ ਪਰਮਾਤਮਾ ਦੀ ਰਜਾ ਦੇ ਵਿੱਚ ਰਹਿ ਕੇ, ਇਹਨਾਂ ਦੇ ਕਹਿਣ ਦੇ ਮੁਤਾਬਕ ਨਹੀਂ।
ਗੁਰੂ ਦੇ ਪਿਆਰੇ ਉਸ ਪਰਮਾਤਮਾ ਦੇ ਰਜਾ ਦੇ ਵਿੱਚ ਰਹਿ ਕੇ, ਇਹਨਾਂ ਦੇ ਕਹਿਣ ਦੇ ਮੁਤਾਬਕ ਨਹੀਂ।
ਗੁਰਬਖਸ਼ ਉਦਾਸੀ ਸਾਧ ਨੂੰ ਗੁਰੂ ਪਾਤਸ਼ਾਹ ਜੀ ਨੇ ਸੇਵਾ ਸੌਂਪੀ ਹੈ।
ਗੁਰਬਖਸ਼ ਉਦਾਸੀ ਸਾਧ ਨੂੰ ਗੁਰੂ ਪਾਤਸ਼ਾਹ ਜੀ ਨੇ ਸੇਵਾ ਸੌਂਪੀ ਹੈ।
ਇਸ ਨੂੰ ਆਖਿਆ ਤੁਸੀਂ ਇਸ ਥਾਂ ਦੀ ਸੇਵਾ ਸੰਭਾਲ ਤੁਸੀਂ ਕਰੋ, ਸੋਦਰ ਦੇ ਦੀਵਾਨ ਵਿੱਚ ਅਸੀਂ ਤੁਹਾਨੂੰ ਦਰਸ਼ਨ ਦਿਆ ਕਰਾਂਗੇ ਹਰ ਵੇਲੇ।
ਇਸ ਨੂੰ ਆਖਿਆ ਤੁਸੀਂ ਇਸ ਥਾਂ ਦੀ ਸੇਵਾ ਸੰਭਾਲ ਤੁਸੀਂ ਕਰੋ, ਸੋਦਰ ਦੇ ਦੀਵਾਨ ਵਿੱਚ ਅਸੀਂ ਤੁਹਾਨੂੰ ਦਰਸ਼ਨ ਦਿਆ ਕਰਾਂਗੇ ਹਰ ਵੇਲੇ।
ਜਦੋਂ ਤੁਸੀਂ ਸੋਦਰ ਦੇ ਪਾਠ ਕਰਕੇ ਅਰਦਾਸ ਕਰੋਗੇ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ।
ਜਦੋਂ ਤੁਸੀਂ ਸੋਦਰ ਦੇ ਪਾਠ ਕਰਕੇ ਅਰਦਾਸ ਕਰੋਗੇ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ।
ਹਾਜ਼ਰ ਨਾਜ਼ਰ ਸਤਿਗੁਰੂ ਜੀ ਆਖਣ ਲੱਗੇ ਅਸੀਂ ਰੋਜ਼ ਅਨੰਦਪੁਰ ਸਾਹਿਬ ਵਿੱਚ ਦਰਸ਼ਨ ਦਿਆ ਕਰਾਂਗੇ ਤੁਹਾਨੂੰ, ਤੁਸੀਂ ਇਸ ਅਸਥਾਨ ਦੀ ਜਿਹੜੀ ਸੇਵਾ ਹੈ ਤੁਸੀਂ ਸੰਭਾਲੋ।
ਹਾਜ਼ਰ ਨਾਜ਼ਰ ਸਤਿਗੁਰੂ ਜੀ ਆਖਣ ਲੱਗੇ ਅਸੀਂ ਰੋਜ਼ ਅਨੰਦਪੁਰ ਸਾਹਿਬ ਵਿੱਚ ਦਰਸ਼ਨ ਦਿਆ ਕਰਾਂਗੇ ਤੁਹਾਨੂੰ, ਤੁਸੀਂ ਇਸ ਸਥਾਨ ਦੀ ਜਿਹੜੀ ਸੇਵਾ ਹੈ ਤੁਸੀਂ ਸੰਭਾਲੋ।
ਕਿਸੇ ਗੱਲ ਦੀ ਕਮੀ ਨਹੀਂ ਰਹੇਗੀ।
ਕਿਸੇ ਗੱਲ ਦੀ ਕਮੀ ਨਹੀਂ ਰਹੇਗੀ।
ਰਸਤਾਂ ਵਸਤਾਂ ਅਨਾਜ ਸਭ ਕੁਛ ਆਉਣਗੇ, ਗੱਡਿਆਂ ਦੇ ਗੱਡੇ ਲੱਦ ਲੱਦ ਕੇ ਆਉਣਗੇ, ਪਰਵਾਹ ਨਾ ਕਰਿਓ ਤੁਸੀਂ।
ਰਸਤਾਂ ਵਸਤਾਂ ਅਨਾਜ ਸਭ ਕੁਛ ਆਉਣਗੇ, ਗੱਡਿਆਂ ਦੇ ਗੱਡੇ ਲੱਦ ਲੱਦ ਕੇ ਆਉਣਗੇ, ਪਰਵਾਹ ਨਾ ਕਰਿਓ ਤੁਸੀਂ।
ਤੁਸੀਂ ਅਸਥਾਨ ਦੀ ਸੇਵਾ ਸੰਭਾਲਿਓ ਗੁਰੂ ਦੇ ਪਿਆਰਿਓ।
ਤੁਸੀਂ ਅਸਥਾਨ ਦੀ ਸੇਵਾ ਸੰਭਾਲਿਓ ਗੁਰੂ ਦੇ ਪਿਆਰਿਓ।
ਸਤਿਗੁਰੂ ਜੀ ਦਮਦਮੇ ਪਰਕਰਮਾ ਕਰਕੇ ਅਰਦਾਸ ਕੀਤੀ ਗੁਰੂ ਸਾਹਿਬ ਜੀ ਨੇ।
ਸਤਿਗੁਰੂ ਜੀ ਦਮਦਮੇ ਪਰਕਰਮਾ ਕਰਕੇ ਅਰਦਾਸ ਕੀਤੀ ਗੁਰੂ ਸਾਹਿਬ ਜੀ ਨੇ।
ਉੱਥੇ ਵੀ ਦਮਦਮਾ ਸਾਹਿਬ ਹੈ ਅਨੰਦਪੁਰ ਸਾਹਿਬ ਦੇ ਵਿੱਚ।
ਉੱਥੇ ਵੀ ਦਮਦਮਾ ਸਾਹਿਬ ਹੈ ਅਨੰਦਪੁਰ ਸਾਹਿਬ ਦੇ ਵਿੱਚ।
ਤੇ ਦਮਦਮਾ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਅਰਦਾਸ ਕੀਤੀ, ਜਕਾਰੇ ਛੱਡਦੇ ਨੇ ਤੇ ਤੁਰ ਪਏ ਸਤਿਗੁਰੂ।
ਤੇ ਦਮਦਮਾ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਅਰਦਾਸ ਕੀਤੀ, ਜਕਾਰੇ ਛੱਡਦੇ ਨੇ ਤੇ ਤੁਰ ਪਏ ਸਤਿਗੁਰੂ।
ਬੈਰੀ ਟੁੱਟ ਪਿਆ।
ਵੈਰੀ ਟੁੱਟ ਪਿਆ।
ਜੰਗ ਹੁੰਦਾ ਹੁੰਦਾ
ਜੰਗ ਹੁੰਦਾ ਹੁੰਦਾ
ਗੁਰੂ ਸਾਹਿਬ ਜੀ ਸਰਸਾ ਤੱਕ ਪਹੁੰਚ ਗਏ।
ਗੁਰੂ ਸਾਹਿਬ ਜੀ ਸਰਸਾ ਤੱਕ ਪਹੁੰਚ ਗਏ।
ਸਰਸਾ ਦਾ ਪਾਣੀ ਚੜ੍ਹ ਕੇ ਆਇਆ ਹੋਇਆ ਸੀ।
ਸਰਸਾ ਦਾ ਪਾਣੀ ਚੜ੍ਹ ਕੇ ਆਇਆ ਹੋਇਆ ਸੀ।
ਸਰਸਾ ਨਾਅਰਾ ਮਾਰਦਾ ਹੋਇਆ ਵਡੋ ਗੁਰ ਮਾਰਾ ਕਹਿ ਕੇ ਨਿਕਲ ਗਏ ਰੋਪੜ ਨੂੰ।
ਸਰਸਾ ਨਾਅਰਾ ਮਾਰਦਾ ਹੋਇਆ ਵਡੋ ਗੁਰ ਮਾਰਾ ਕਹਿ ਕੇ ਨਿਕਲ ਗਏ ਰੋਪੜ ਨੂੰ, ਪਰ ਅਨੰਦਪੁਰ ਤੋਂ ਰੋਪੜ ਤੱਕ ਗੁਰੂ ਦੇ ਪਿਆਰੇ ਲੋਥਾਂ ਹੀ ਲੋਥਾਂ ਸਨ।
ਪਰ ਅਨੰਦਪੁਰ ਤੋਂ ਰੋਪੜ ਤੱਕ ਗੁਰੂ ਦੇ ਪਿਆਰੇ ਲੋਥਾਂ ਹੀ ਲੋਥਾਂ ਸਨ। ਹਰ ਥਾਂ ਤੇ ਲੋਥਾਂ ਹੀ ਲੋਥਾਂ, ਜੰਗ ਯੁੱਧ ਹੋਏ ਨੇ, ਬੈਰੀ ਮਗਰ ਟੁੱਟ ਕੇ ਪਏ ਹੋਏ ਸਨ।
ਹਰ ਥਾਂ ਤੇ ਲੋਥਾਂ ਹੀ ਲੋਥਾਂ, ਜੰਗ ਯੁੱਧ ਹੋਏ ਨੇ, ਵੈਰੀ ਮਗਰ ਟੁੱਟ ਕੇ ਪਏ ਹੋਏ ਸਨ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੁਣ ਲੋਥਾਂ ਦੇ ਪਾਸੇ ਦੇ ਲੰਘਦੇ ਹੋਏ ਪਾਤਸ਼ਾਹ ਮਹਾਰਾਜ ਜੀ ਕਿਸੇ ਦੇ ਲੋਥ ਉੱਤੇ ਪੈਰ ਨਹੀਂ ਰੱਖਦੇ, ਕਿਸੇ ਸਰੀਰ ਤੇ ਸਤਿਗੁਰੂ ਜੀ ਪੈਰ ਨਹੀਂ ਰੱਖਦੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੁਣ ਲੋਥਾਂ ਦੇ ਪਾਸੇ ਦੇ ਲੰਘਦੇ ਹੋਏ ਪਾਤਸ਼ਾਹ ਮਹਾਰਾਜ ਜੀ ਕਿਸੇ ਦੇ ਲੋਥ ਉੱਤੇ ਪੈਰ ਨਹੀਂ ਰੱਖਦੇ, ਕਿਸੇ ਸਰੀਰ ਤੇ ਸਤਿਗੁਰੂ ਜੀ ਪੈਰ ਨਹੀਂ ਰੱਖਦੇ।
ਸਭ ਕਿਤੇ ਸਤਿਗੁਰੂ ਜੀ ਦੇਖ ਰਹੇ ਨੇ, ਨਜ਼ਰ ਆਉਂਦੇ ਨੇ ਲੋਥਾਂ ਹੀ ਲੋਥਾਂ ਹਨ।
ਸਭ ਕਿਤੇ ਸਤਿਗੁਰੂ ਜੀ ਦੇਖ ਰਹੇ ਨੇ, ਨਜ਼ਰ ਆਉਂਦੇ ਨੇ ਲੋਥਾਂ ਹੀ ਲੋਥਾਂ ਹਨ।
ਵੀਹਾਂ ਕੋਹਾਂ ਵਿੱਚ
ਵੀਹਾਂ ਕੋਹਾਂ ਵਿੱਚ
ਮਾਸ ਭਖੇ ਜਾਨਵਰ ਹੀ ਨਜ਼ਰ ਆਉਂਦੇ ਹਨ।
ਮਾਸ ਭਖੇ ਜਾਨਵਰ ਹੀ ਨਜ਼ਰ ਆਉਂਦੇ ਹਨ।
ਲੋਥਾਂ ਦੁਆਲੇ
ਲੋਥਾਂ ਦੁਆਲੇ
ਰੋਪੜ ਤੋਂ ਹੁੰਦੇ ਸਤਿਗੁਰਾਂ ਨੇ ਫਿਰ ਪਿੰਡ ਬੂਰ ਮਾਜਰਾ ਪਹੁੰਚੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਰੋਪੜ ਤੋਂ ਹੁੰਦੇ ਸਤਿਗੁਰਾਂ ਨੇ ਫਿਰ ਪਿੰਡ ਬੂਰ ਮਾਜਰਾ ਪਹੁੰਚੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਬੂਰ ਮਾਜਰਾ ਪਹੁੰਚ ਇੱਥੇ ਹੱਥ ਮੂੰਹ ਸਤਿਗੁਰਾਂ ਨੇ ਧੋਤਾ,
ਬੂਰ ਮਾਜਰਾ ਪਹੁੰਚ ਇੱਥੇ ਹੱਥ ਮੂੰਹ ਸਤਿਗੁਰਾਂ ਨੇ ਧੋਤਾ,
ਫਿਰ ਪਾਣੀ ਪੀਤਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੂਰ ਮਾਜਰਾ ਦੇ ਵਿੱਚ।
ਫਿਰ ਪਾਣੀ ਪੀਤਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੂਰ ਮਾਜਰਾ ਦੇ ਵਿੱਚ।
ਅੱਗੋਂ ਦਿੱਲੀ ਤੋਂ ਆਉਂਦਾ ਇੱਕ ਮਨੁੱਖ ਮਿਲਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ।
ਅੱਗੋਂ ਦਿੱਲੀ ਤੋਂ ਆਉਂਦਾ ਇੱਕ ਮਨੁੱਖ ਮਿਲਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ।
ਸਿੰਘਾਂ ਨੇ ਪੁੱਛਿਆ, ਸਤਿਗੁਰਾਂ ਦੇ ਨਾਲ ਸਿੰਘ ਸਨ, ਪੰਜ ਸਿੰਘ ਨਾਲ ਸਨ।
ਸਿੰਘਾਂ ਨੇ ਪੁੱਛਿਆ, ਸਤਿਗੁਰਾਂ ਦੇ ਨਾਲ ਸਿੰਘ ਸਨ, ਪੰਜ ਸਿੰਘ ਨਾਲ ਸਨ।
ਉਹਨਾਂ ਨੇ ਪੁੱਛਿਆ, ਕੌਣ ਹੈ ਭਾਈ ਤੂੰ?
ਉਹਨਾਂ ਨੇ ਪੁੱਛਿਆ, ਕੌਣ ਹੈ ਭਾਈ ਤੂੰ?
ਉਸ ਨੇ ਦੱਸਿਆ ਵੀ ਖਵਾਜਾ ਮਰਦੂਦ ਨੇ ਦਿੱਲੀ ਤੋਂ ਦਸ ਲੱਖ ਫੌਜ ਹੋਰ ਮੰਗਵਾਈ ਹੈ।
ਉਸਨੇ ਦੱਸਿਆ ਵੀ ਖਵਾਜਾ ਮਰਦੂਦ ਨੇ ਦਿੱਲੀ ਤੋਂ ਦਸ ਲੱਖ ਫੌਜ ਹੋਰ ਮੰਗਵਾਈ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸੁਣ ਰਹੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸੁਣ ਰਹੇ ਨੇ।
ਸਿੰਘ ਕਹਿੰਦੇ, ਅੱਛਾ ਵੀ, ਕਹਿੰਦੇ ਵੀ ਦਿੱਲੀ ਤੋਂ ਦਸ ਲੱਖ ਫੌਜ ਹੋਰ ਆ ਰਹੀ ਹੈ।
ਸਿੰਘ ਕਹਿੰਦੇ, ਅੱਛਾ ਵੀ, ਕਹਿੰਦੇ ਵੀ ਦਿੱਲੀ ਤੋਂ ਦਸ ਲੱਖ ਫੌਜ ਹੋਰ ਆ ਰਹੀ ਹੈ।
ਗੁਰੂ ਜੀ ਨੂੰ ਫੜਨ ਲਈ ਕਹਿੰਦੇ ਵੀ ਉਹ ਆ ਰਹੇ ਨੇ, ਉਹ ਪਤਾ ਦੇਣ, ਕਹਿੰਦੇ ਵੀ ਪਤਾ ਦੇਣ ਤੇ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਹਿੰਦੇ ਵੀ ਫੜ ਲਈਏ।
ਗੁਰੂ ਜੀ ਨੂੰ ਫੜਨ ਲਈ ਕਹਿੰਦੇ ਵੀ ਉਹ ਆ ਰਹੇ ਨੇ, ਉਹ ਪਤਾ ਦੇਣ, ਕਹਿੰਦੇ ਵੀ ਪਤਾ ਦੇਣ ਤੇ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਹਿੰਦੇ ਵੀ ਫੜ ਲਈਏ।
ਹਾਂ, ਫੌਜ ਤਾਂ ਕਹਿੰਦੇ ਵੀ ਆ ਰਹੀ ਹੈ।
ਹਾਂ, ਫੌਜ ਤਾਂ ਕਹਿੰਦੇ ਵੀ ਆ ਰਹੀ ਹੈ।
ਇੱਥੋਂ ਗੁਰੂ ਸਾਹਿਬ ਜੀ ਚਮਕੌਰ ਦੇ ਬਾਹਰ ਬਾਗ ਦੇ ਵਿੱਚ ਠਹਿਰੇ ਹਨ।
ਇੱਥੋਂ ਗੁਰੂ ਸਾਹਿਬ ਜੀ ਚਮਕੌਰ ਦੇ ਬਾਹਰ ਬਾਗ ਦੇ ਵਿੱਚ ਠਹਿਰੇ ਹਨ।
ਸਤਿਗੁਰੂ ਸੱਚੇ ਪਾਤਸ਼ਾਹ ਰੋਪੜ ਦੇ ਹੁੰਦੇ ਹੋਏ
ਸਤਿਗੁਰੂ ਸੱਚੇ ਪਾਤਸ਼ਾਹ ਰੋਪੜ ਦੇ ਹੁੰਦੇ ਹੋਏ
ਹੁਣ ਚਮਕੌਰ ਦੇ ਬਾਹਰ ਬਾਗ ਵਿੱਚ ਸਤਿਗੁਰੂ ਜੀ ਠਹਿਰੇ।
ਹੁਣ ਚਮਕੌਰ ਦੇ ਬਾਹਰ ਬਾਗ ਵਿੱਚ ਸਤਿਗੁਰੂ ਜੀ ਠਹਿਰੇ।
ਪਿੰਡ ਦੇ ਇੱਕ ਗੁਰੂ ਦੇ ਪਿਆਰੋ
ਪਿੰਡ ਦੇ ਇੱਕ ਗੁਰੂ ਦੇ ਪਿਆਰੋ
ਜੱਟ ਨੂੰ ਪਤਾ ਲੱਗਾ, ਉਹ ਸੁਣ ਕੇ ਗੁਲਾਬਾ ਤੇ ਪੰਜਾਬਾ ਗੁਰੂ ਸਾਹਿਬ ਜੀ ਦੇ ਕੋਲ ਚਲਿਆ ਗਿਆ।
ਜੱਟ ਨੂੰ ਪਤਾ ਲੱਗਾ, ਉਹ ਸੁਣ ਕੇ ਗੁਲਾਬਾ ਤੇ ਪੰਜਾਬਾ ਗੁਰੂ ਸਾਹਿਬ ਜੀ ਦੇ ਕੋਲ ਚਲਿਆ ਗਿਆ।
ਆਇਆ ਤੇ ਖਬਰ ਸੁਣੀ ਜ਼ਿਮੀਂਦਾਰ ਨੇ, ਮਪ ਬਸੇ ਚਮਕੌਰ, ਸੁਣਤ ਬਚਨ ਤਤਕਾਲ ਹੀ ਤਤਕਾਲ ਸਤਿਗੁਰੂ ਪਾਤਸ਼ਾਹ ਜੀ ਦੇ ਚਲਿਆ ਗਿਆ।
ਆਇਆ ਤੇ ਖਬਰ ਸੁਣੀ ਜ਼ਿਮੀਂਦਾਰ ਨੇ, ਮਪ ਬਸੇ ਚਮਕੌਰ, ਸੁਣਤ ਬਚਨ ਤਤਕਾਲ ਹੀ ਤਤਕਾਲ ਸਤਿਗੁਰੂ ਪਾਤਸ਼ਾਹ ਜੀ ਦੇ ਚਲਿਆ ਗਿਆ।
ਵਾਹੋ ਆਇਓ ਉੱਠ ਦੌਰ, ਉੱਠ ਕੇ ਭਜੇ ਆਏ, ਹਾਥ ਜੋਰ ਐਸੇ ਕਰਿਓ ਬੇਨਤੀ ਸੁਨ ਕਰਤਾਰ।
ਵਾਹੋ ਆਇਓ ਉੱਠ ਦੌਰ, ਉੱਠ ਕੇ ਭਜੇ ਆਏ, ਹਾਥ ਜੋਰ ਐਸੇ ਕਰਿਓ ਬੇਨਤੀ ਸੁਣ ਕਰਤਾਰ।
ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਸਾਡੇ ਬਾਗ ਵਿੱਚ ਇੰਨੀ ਠੰਡ ਵਿੱਚ ਪਏ ਹੋ, ਇਸ
ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਸਾਡੇ ਬਾਗ ਵਿੱਚ ਇੰਨੀ ਠੰਡ ਵਿੱਚ ਪਏ ਹੋ, ਇਸ
ਮਾਛੀਵਾੜੇ ਦੇ ਜੰਗਲ ਵਿੱਚ ਕਿਵੇਂ ਤੁਸੀਂ ਔਰ ਸਾਡੇ ਬਾਗ ਨੂੰ ਕਿਵੇਂ ਤੁਸੀਂ ਭਾਗ ਲਾਇਆ?
ਮਾਛੀਵਾੜੇ ਦੇ ਜੰਗਲ ਵਿੱਚ ਕਿਵੇਂ ਤੁਸੀਂ ਔਰ ਸਾਡੇ ਬਾਗ ਨੂੰ ਕਿਵੇਂ ਤੁਸੀਂ ਭਾਗ ਲਾਇਆ?
ਸਾਡੇ ਵੱਡੇ ਭਾਗ ਸੱਚੇ ਪਾਤਸ਼ਾਹ ਜੀ, ਪਰ ਸਾਡੇ ਘਰੇ ਚਲੋ।
ਸਾਡੇ ਵੱਡੇ ਭਾਗ ਸੱਚੇ ਪਾਤਸ਼ਾਹ ਜੀ, ਪਰ ਸਾਡੇ ਘਰੇ ਚਲੋ।
ਬਸੋ ਮੱਧ ਚਮਕੌਰ ਕੈ, ਮਹਾਰਾਜ ਜੀ ਸਾਡੇ ਚਮਕੌਰ ਸਾਹਿਬ ਨੂੰ ਭਾਗ ਲਾਓ ਸੱਚੇ ਪਾਤਸ਼ਾਹ ਜੀ, ਔਰ ਸਾਡੇ ਘਰੇ ਚਲੋ।
ਬਸੋਂ ਮੱਧ ਚਮਕੌਰ ਕੈ, ਮਹਾਰਾਜ ਜੀ ਸਾਡੇ ਚਮਕੌਰ ਸਾਹਿਬ ਨੂੰ ਭਾਗ ਲਾਓ ਸੱਚੇ ਪਾਤਸ਼ਾਹ ਜੀ, ਔਰ ਸਾਡੇ ਘਰੇ ਚਲੋ।
ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰ।
ਤਬ ਸੁਧਾ ਸਵਾਰ ਸਾਹਿਬ ਭਇਓ, ਛਾਰ ਬਾਗ ਕੋ ਠੌਰ।
ਤਬ ਸੁਧਾ ਸਵਾਰ ਸਾਹਿਬ ਭਇਓ, ਛਾਰ ਬਾਗ ਕੋ ਠੌਰ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿੰਘ ਸਾਥ ਸਤਿਗੁਰੂ ਜੀ ਨੇ ਲਏ, ਆਦ ਬਸੇ ਚਮਕੌਰ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿੰਘ ਸਾਥ ਸਤਿਗੁਰੂ ਜੀ ਨੇ ਲਏ, ਆਦ ਬਸੇ ਚਮਕੌਰ।
ਸਤਿਗੁਰੂ ਜੀ ਫਿਰ ਚਮਕੌਰ ਵਿੱਚ ਆ ਗਏ, ਕਿਉਂਕਿ ਚਮਕੌਰ ਤੋਂ ਬਾਰ-ਬਾਰ ਇਹ ਬਾਗ ਸੀ।
ਸਤਿਗੁਰੂ ਜੀ ਫਿਰ ਚਮਕੌਰ ਵਿੱਚ ਆ ਗਏ, ਕਿਉਂਕਿ ਚਮਕੌਰ ਤੋਂ ਬਾਰ-ਬਾਰ ਇਹ ਬਾਗ ਸੀ।
ਤੇ ਚਮਕੌਰ ਦੇ ਵਿੱਚ ਫਿਰ ਗੁਰੂ ਦੇ ਪਿਆਰਿਓ ਗੜੇ ਵਿੱਚ ਬੈਰੀ ਦਾ ਫਿਰ ਟਾਕਰਾ ਕਰਨ ਦੇ ਲਈ ਗੁਰੂ ਦੇ ਪਿਆਰਿਓ ਸਾਵਧਾਨੀ ਨਾਲ ਦੋ ਸਿੰਘ ਜਿਹੜੇ ਸਨ, ਕੋਠਾ ਸਿੰਘ ਤੇ ਮਦਨ ਸਿੰਘ, ਦਰਵਾਜ਼ੇ ਅੱਗੇ ਖੜੇ ਕਰ ਦਿੱਤੇ ਸਤਿਗੁਰਾਂ ਨੇ।
ਤੇ ਚਮਕੌਰ ਦੇ ਵਿੱਚ ਫਿਰ ਗੁਰੂ ਦੇ ਪਿਆਰਿਓ ਗੜੇ ਵਿੱਚ ਬੈਰੀ ਦਾ ਫਿਰ ਟਾਕਰਾ ਕਰਨ ਦੇ ਲਈ ਗੁਰੂ ਦੇ ਪਿਆਰਿਓ ਸਾਵਧਾਨੀ ਨਾਲ ਦੋ ਸਿੰਘ ਜਿਹੜੇ ਸਨ, ਕੋਠਾ ਸਿੰਘ ਤੇ ਮਦਨ ਸਿੰਘ ਦਰਵਾਜ਼ੇ ਅੱਗੇ ਖੜੇ ਕਰ ਦਿੱਤੇ ਸਤਿਗੁਰਾਂ ਨੇ।
ਅੱਠ ਅੱਠ ਸਿੰਘ ਦੋਹਾਂ ਪਾਸਿਆਂ ਤੇ ਖੜੇ ਕਰਕੇ ਆਪ ਸਤਿਗੁਰੂ ਜੀ ਉੱਤੇ ਚੁਬਾਰੇ ਤੇ ਦੇ ਬਾਰੀ ਕੋਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਖੜੇ ਨੇ।
ਅੱਠ ਅੱਠ ਸਿੰਘ ਦੋਹਾਂ ਪਾਸਿਆਂ ਤੇ ਖੜੇ ਕਰਕੇ ਆਪ ਸਤਿਗੁਰੂ ਜੀ ਉੱਤੇ ਚੁਬਾਰੇ ਤੇ ਦੇ ਬਾਰੀ ਕੋਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਖੜੇ ਨੇ।
ਉਸ ਵਕਤ ਇਹ ਹਵੇਲੀ ਕੱਚੀ ਹਵੇਲੀ ਸੀ ਗੜੀ ਦੀ।
ਉਸ ਵਕਤ ਇਹ ਹਵੇਲੀ ਕੱਚੀ ਹਵੇਲੀ ਸੀ ਗੜੀ ਦੀ।
ਉਸ ਟਾਈਮ ਦੇ ਵਿੱਚ ਮਕਾਨ ਸਾਰੇ ਕੱਚੇ ਹੋਇਆ ਕਰਦੇ ਸਨ, ਇਹ ਹਵੇਲੀ ਹੋਇਆ ਕਰਦੀ ਸੀ।
ਉਸ ਟਾਈਮ ਦੇ ਵਿੱਚ ਮਕਾਨ ਸਾਰੇ ਕੱਚੇ ਹੋਇਆ ਕਰਦੇ ਸਨ, ਇਹ ਹਵੇਲੀ ਹੋਇਆ ਕਰਦੀ ਸੀ।
ਗੁਰੂ ਪਾਤਸ਼ਾਹ ਮਹਾਰਾਜ ਜੀ ਉਸ ਟਾਈਮ ਦੇ ਵਿੱਚ ਉੱਚਾ ਜਿਹੇ ਚੁਬਾਰੇ ਤੇ ਗੁਰੂ ਦੇ ਪਿਆਰਿਓ ਬਾਰੀ ਕੋਲ ਜਾ ਖੜੇ।
ਗੁਰੂ ਪਾਤਸ਼ਾਹ ਮਹਾਰਾਜ ਜੀ ਉਸ ਟਾਈਮ ਦੇ ਵਿੱਚ ਉੱਚਾ ਜਿਹੇ ਚੁਬਾਰੇ ਤੇ ਗੁਰੂ ਦੇ ਪਿਆਰਿਓ ਬਾਰੀ ਕੋਲ ਜਾ ਖੜੇ।
ਦੋਵੇਂ ਸਾਹਿਬਜ਼ਾਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਤੇ ਸੰਤ ਸਿੰਘ ਬਾਕੀ ਗੜੀ ਵਿੱਚ ਫਿਰ ਕੇ ਕੰਧਾਂ ਵੱਲੋਂ ਸਾਵਧਾਨੀ ਰੱਖਣ ਦੀ ਵੰਡ ਦਿੱਤੀ।
ਦੋਵੇਂ ਸਾਹਿਬਜ਼ਾਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਤੇ ਸੰਤ ਸਿੰਘ ਬਾਕੀ ਗੜੀ ਵਿੱਚ ਫਿਰ ਕੇ ਕੰਧਾਂ ਵੱਲੋਂ ਸਾਵਧਾਨੀ ਰੱਖਣ ਦੀ ਵੰਡ ਦਿੱਤੀ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਹੀ ਹੌਸਲਾ ਹੈ, ਚਾਲੀ ਸਿੰਘਾਂ ਨਾਲ ਪੰਦਰਾਂ ਵੀਹ ਲੱਖ ਦੇ ਮੁਕਾਬਲੇ ਡਟ ਕੇ ਇਹਨਾਂ ਤੋਂ ਕਰਾਉਣਾ ਹੈ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਇਹ ਹੌਸਲਾ ਹੈ, ਚਾਲੀ ਸਿੰਘਾਂ ਨਾਲ ਪੰਦਰਾਂ ਵੀਹ ਲੱਖ ਦੇ ਮੁਕਾਬਲੇ ਡਟ ਕੇ ਇਹਨਾਂ ਤੋਂ ਕਰਾਉਣਾ ਹੈ।
ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਇਹਨਾਂ ਦੇ ਨਿਗਾਹ ਮਾਰ ਰਹੇ ਨੇ।
ਗੁਰੂ ਸਾਹਿਬ ਜੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਇਹਨਾਂ ਦੇ ਨਿਗਾਹ ਮਾਰ ਰਹੇ ਨੇ।
ਇਹ ਸਿੰਘ ਗੁਰੂ ਦੇ ਪਿਆਰਿਓ ਥੋੜ੍ਹੇ ਹਨ, ਔਰ ਜਿਹੜੇ ਨੇ ਦਸ ਲੱਖ ਫੌਜ, ਦਸ ਲੱਖ ਇੱਧਰ ਦੇ, ਬਾਕੀ ਹੋਰ ਜਿਹੜੇ ਦਿੱਲੀ ਤੋਂ ਆਏ ਔਰ ਜਿਹੜੇ ਪਹਾੜੀ ਰਾਜਿਆਂ ਤੋਂ ਆਏ, ਵੀਹ ਲੱਖ ਦੀ ਫੌਜ ਦੱਸੀ ਜਾਂਦੀ ਹੈ।
ਇਹ ਸਿੰਘ ਗੁਰੂ ਦੇ ਪਿਆਰਿਓ ਥੋੜ੍ਹੇ ਹਨ, ਔਰ ਜਿਹੜੇ ਨੇ ਦਸ ਲੱਖ ਫੌਜ, ਦਸ ਲੱਖ ਇੱਧਰ ਦੀ, ਬਾਕੀ ਹੋਰ ਜਿਹੜੇ ਦਿੱਲੀ ਤੋਂ ਆਏ ਔਰ ਜਿਹੜੇ ਪਹਾੜੀ ਰਾਜਿਆਂ ਤੋਂ ਆਏ, ਵੀਹ ਲੱਖ ਦੀ ਫੌਜ ਦੱਸੀ ਜਾਂਦੀ ਹੈ।
ਦਸ ਲੱਖ ਤਾਂ ਦਿੱਲੀ ਤੋਂ ਆਈ ਸੀ, ਬਾਕੀ ਪਹਾੜੀਆਂ ਦੀ ਫੌਜ ਸੀ।
ਦਸ ਲੱਖ ਤਾਂ ਦਿੱਲੀ ਤੋਂ ਆਈ ਸੀ, ਬਾਕੀ ਪਹਾੜੀਆਂ ਦੀ ਫੌਜ ਸੀ।
ਗੁਰੂ ਦੇ ਪਿਆਰੇ ਬਾਈ ਧਾਰ ਦੇ ਰਾਜੇ ਜਿਹੜੇ ਸਨ, ਉਹਨਾਂ ਦੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਫੌਜ ਉਹਨਾਂ ਦੀ ਵੱਖਰੀ, ਲਾਹੌਰ ਤੋਂ ਆਈ ਫੌਜ ਵੱਖਰੀ।
ਗੁਰੂ ਦੇ ਪਿਆਰੇ ਬਾਈ ਧਾਰ ਦੇ ਰਾਜੇ ਜਿਹੜੇ ਸਨ, ਉਹਨਾਂ ਦੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਫੌਜ ਉਹਨਾਂ ਦੀ ਵੱਖਰੀ, ਲਾਹੌਰ ਤੋਂ ਆਈ ਫੌਜ ਵੱਖਰੀ।
ਵੀਹ ਲੱਖ ਦੇ ਕਰੀਬ ਉਸ ਟਾਈਮ ਦੇ ਵਿੱਚ ਕਹਿੰਦੇ ਫੌਜ ਸੀ।
ਵੀਹ ਲੱਖ ਦੇ ਕਰੀਬ ਉਸ ਟਾਈਮ ਦੇ ਵਿੱਚ ਕਹਿੰਦੇ ਫੌਜ ਸੀ।
ਗੜੀ ਨੂੰ ਘੇਰਾ ਪਾਇਆ ਜਦੋਂ
ਗੜੀ ਨੂੰ ਘੇਰਾ ਪਾਇਆ ਜਦੋਂ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਉਂਦੇ ਜੀ ਫੜਨ ਦੇ ਘੇਰਾ ਪਾਇਆ, ਤੇ ਸਤਿਗੁਰਾਂ ਨੂੰ ਘੇਰੇ ਵਿੱਚ ਲੈ ਕੇ ਸਤਿਗੁਰੂ ਜੀ ਨੂੰ ਫੜ ਲਵਾਂਗੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਉਂਦੇ ਜੀ ਫੜਨ ਦੇ ਘੇਰਾ ਪਾਇਆ ਤੇ ਸਤਿਗੁਰਾਂ ਨੂੰ ਘੇਰੇ ਵਿੱਚ ਲੈ ਕੇ ਸਤਿਗੁਰੂ ਜੀ ਨੂੰ ਫੜ ਲਵਾਂਗੇ।
ਹੁਣ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨ 'ਚ ਆਮ ਦਸ ਲੱਖ ਦਾ ਹੀ ਜ਼ਿਕਰ ਕਰਦੇ ਨੇ। ਦਸ ਲੱਖ ਫੌਜ ਤਾਂ ਉਹ ਹੈ ਜਿਹੜੀ ਖਵਾਜਾ ਮਰਦੂਦ ਨੇ ਦਿੱਲੀਓਂ ਮੰਗਵਾਈ ਸੀ, ਜਿਹੜੀ ਸੂਬਾ ਲਾਹੌਰ ਤੇ ਸੂਬਾ ਸਰਹੰਦ ਪਹਾੜੀ ਰਾਜਿਆਂ ਦੀ ਫੌਜ ਉਹ ਵੱਖਰੀ ਸੀ। ਸੂਬਾ ਸਰਹੰਦ ਨੇ ਵੀ ਆਪਣੀ ਫੌਜ ਘੱਲੀ ਔਰ ਸੂਬਾ ਲਾਹੌਰ ਨੇ ਵੀ। ਲਾਹੌਰ ਤੋਂ ਵੀ ਗੁਰੂ ਦੇ ਪਿਆਰਿਓ ਫੌਜਾਂ ਆਈਆਂ ਔਰ ਪਹਾੜੀ ਰਾਜਿਆਂ ਵੱਲੋਂ ਫੌਜ ਲੱਖਾਂ ਦੀ ਗਿਣਤੀ ਵਿੱਚ ਰੰਗੜ ਗੁੱਜਰ ਅਨੰਦਪੁਰੋਂ ਮਗਰ ਆ ਰਹੇ ਸਨ, ਜਿਹੜੇ ਉਹ ਵੱਖਰੇ। ਜਿਹੜੇ ਗੁੱਜਰ ਸਨ ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਮਗਰ ਆ ਰਹੇ ਸਨ, ਉਹ ਵੀ ਸਤਿਗੁਰਾਂ ਦੇ ਨਾਲ ਦੁਸ਼ਮਣੀ ਰੱਖਦੇ ਸਨ, ਉਹਨਾਂ ਨੂੰ ਕੋਈ ਨਹੀਂ ਸੀ ਗਿਣਦਾ। ਗੁਰੂ ਦੇ ਪਿਆਰਿਓ ਇੰਨੀ ਫੌਜਾਂ ਨਾਲ ਡਟ ਕੇ ਮੁਕਾਬਲਾ ਕਰਨਾ, ਗੜੀ ਵਿੱਚੋਂ ਇੱਕ ਇੱਕ ਦੋ ਦੋ ਸਿੰਘਾਂ ਵਾਰੀ ਵਾਰੀ ਮੈਦਾਨ ਵਿੱਚ ਨਿਕਲ ਕੇ ਲੱਖਾਂ ਨਾਲ ਲੜਨਾ ਤੇ ਵੱਢ ਵੱਢ ਕੇ ਸਥਾਰ ਲਾ ਦੇਣੇ, ਕਮਾਲ ਦੀ ਬਹਾਦਰੀ ਸੀ ਉਸ ਵਕਤ। ਇਸ ਤਰ੍ਹਾਂ ਰਣ ਭੂਮੀ ਵਿੱਚ ਜਦੋਂ ਗੁਰੂ ਦੇ ਪਿਆਰਿਓ ਸਿੰਘ ਗਏ, ਲੜ ਲੜ ਕੇ ਸ਼ਹੀਦ ਹੁੰਦੇ ਨੇ। ਇਸ ਰਣ ਭੂਮੀ ਦੇ ਵਿੱਚ ਗੁਰੂ ਦੇ ਪਿਆਰਿਓ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਗੁਰੂ ਪਾਤਸ਼ਾਹ ਜੀ ਨੂੰ ਆਖਦੇ ਨੇ, ਮਹਾਰਾਜ ਸਾਨੂੰ ਵੀ ਘੱਲੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਫਿਰ ਸ਼ਸਤਰ ਬਸਤਰ ਪਹਿਨ ਕੇ ਤਿਆਰ ਹੋ ਜਾਓ। ਸਤਿਗੁਰੂ ਜੀ ਨੇ ਆਪਣੇ ਹੱਥੀਂ ਗੁਰੂ ਦੇ ਪਿਆਰਿਓ ਸਿਹਰਾ ਲਾਇਆ, ਭਾਵ ਕਿ ਕਲਗੀ ਸਜਾਈ ਹੈ। ਪਤਾ ਸੀ ਸਤਿਗੁਰਾਂ ਨੂੰ ਅੱਜ ਲਾੜੀ ਮੌਤ ਨਾਲ ਵਿਆਹੁਣ ਚੱਲੇ ਨੇ। ਗੁਰੂ ਦੇ ਪਿਆਰਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਸਤਾਰ ਦੇ ਉੱਤੇ ਕਲਗੀ ਸਜਾਉਂਦੇ ਨੇ ਮਹਾਰਾਜ, ਔਰ ਪਿਆਰ ਦਿੰਦੇ ਨੇ, ਲਾਡ ਦਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਪਹਿਲਾਂ ਬਾਬਾ ਅਜੀਤ ਸਿੰਘ ਜੀ ਗੁਰੂ ਦੇ ਪਿਆਰਿਓ ਜਥੇ ਲੈ ਕੇ ਜਾਂਦੇ ਨੇ।
ਲੱਖਾਂ ਦੀ ਗਿਣਤੀ ਦੇ ਵਿੱਚ ਮਾਰੋ ਮਾਰ ਕਰਦੇ ਹੋਏ ਗੁਰੂ ਦੇ ਪਿਆਰਿਓ,
ਲੱਖਾਂ ਦੀ ਗਿਣਤੀ ਦੇ ਵਿੱਚ ਮਾਰੋ ਮਾਰ ਕਰਦੇ ਹੋਏ ਗੁਰੂ ਦੇ ਪਿਆਰਿਓ,
ਉਹਨਾਂ ਮੁਗਲ ਫੌਜਾਂ ਦੇ
ਉਹਨਾਂ ਮੁਗਲ ਫੌਜਾਂ ਦੇ
ਅਣਗਿਣਤ ਫੌਜ ਫੱਟੜ ਹੋ ਜਾਂਦੇ ਹਨ।
ਅਣਗਿਣਤ ਫੌਜ ਫੱਟੜ ਹੋ ਜਾਂਦੇ ਹਨ।
ਫਿਰ ਉਸ ਤੋਂ ਬਾਅਦ ਵੇਖਿਆ ਵੀ ਇਹ ਅਣਗਿਣਤ ਫੌਜਾਂ ਦੀ ਮਾਰ ਕਰ ਰਿਹਾ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੀ ਇੰਨੀ ਸੀ।
ਫਿਰ ਉਸ ਤੋਂ ਬਾਅਦ ਵੇਖਿਆ ਵੀ ਇਹ ਅਣਗਿਣਤ ਫੌਜਾਂ ਦੀ ਮਾਰ ਕਰ ਰਿਹਾ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੀ ਇੰਨੀ ਸੀ।
ਦੋਵੇਂ ਹੱਥਾਂ ਦੇ ਵਿੱਚ ਤਲਵਾਰ ਚਲਾਉਂਦੇ ਸਨ ਗੁਰੂ ਦੇ ਪਿਆਰੋ, ਘੋੜੇ ਨੂੰ ਛੱਡ ਕੇ
ਦੋਵੇਂ ਹੱਥਾਂ ਦੇ ਵਿੱਚ ਤਲਵਾਰ ਚਲਾਉਂਦੇ ਸਨ ਗੁਰੂ ਦੇ ਪਿਆਰੋ, ਘੋੜੇ ਨੂੰ ਛੱਡ ਕੇ
ਘੋੜੇ ਨੂੰ ਛੱਡ ਕੇ ਦੋਵੇਂ ਹੱਥਾਂ ਨਾਲ ਤਲਵਾਰ ਚਲਾਉਣੇ।
ਘੋੜੇ ਨੂੰ ਛੱਡ ਕੇ ਦੋਵੇਂ ਹੱਥਾਂ ਨਾਲ ਤਲਵਾਰ ਚਲਾਉਣੀ।
ਜਦੋਂ ਫਿਰ ਤਲਵਾਰ ਛੁੱਟ ਗਈ ਹੱਥਾਂ 'ਚੋਂ ਗੁਰੂ ਦੇ ਪਿਆਰੇ, ਜਦੋਂ ਘੋੜੇ ਦੇ ਪਿੱਛੋਂ ਤੀਰ ਵੱਜੀ ਤੇ ਘੋੜਾ ਡਿੱਗ ਪਿਆ।
ਜਦੋਂ ਫਿਰ ਤਲਵਾਰ ਛੁੱਟ ਗਈ ਹੱਥਾਂ ਚੋਂ ਗੁਰੂ ਦੇ ਪਿਆਰੇ, ਜਦੋਂ ਘੋੜੇ ਦੇ ਪਿੱਛੋਂ ਤੀਰ ਵੱਜੀ ਤੇ ਘੋੜਾ ਡਿੱਗ ਪਿਆ।
ਫਿਰ ਉਸ ਵਕਤ ਗੁਰੂ ਦੇ ਪਿਆਰਿਓ,
ਫਿਰ ਉਸ ਵਕਤ ਗੁਰੂ ਦੇ ਪਿਆਰਿਓ,
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਵਾਰ ਕਰਨ ਵਾਸਤੇ ਆਏ ਤੇ ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਬਰਛਾ ਕੱਢ ਕੇ ਘੋੜੇ ਦੇ ਸਾਈਡ ਤੇ ਬਰਛਾ ਸੀ ਕੱਢ ਕੇ ਉਹਦੇ ਗੁਰੂ ਦੇ ਪਿਆਰਿਓ ਸਿੱਧੇ ਆਰ ਪਾਰ ਕਰ ਦਿੱਤੇ, ਉਹਦੇ
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਵਾਰ ਕਰਨ ਵਾਸਤੇ ਆਏ ਤੇ ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਬਰਛਾ ਕੱਢ ਕੇ ਘੋੜੇ ਦੇ ਸਾਈਡ ਤੇ ਬਰਛਾ ਸੀ ਕੱਢ ਕੇ ਉਹਦੇ ਗੁਰੂ ਦੇ ਪਿਆਰਿਓ ਸਿੱਧੇ ਆਰ ਪਾਰ ਕਰ ਦਿੱਤੇ ਉਹਦੇ
ਆਰ ਪਾਰ ਕਰ ਦਿੱਤੇ।
ਆਰ ਪਾਰ ਕਰ ਦਿੱਤੇ।
ਸਾਹਿਬਜ਼ਾਦਾ ਅਜੀਤ ਸਿੰਘ ਜੀ ਡਿੱਗ ਪਏ ਧਰਤੀ ਤੇ, ਕਿਉਂਕਿ ਤੀਰਾਂ ਦੀ ਬੁਛਾੜ ਹੋਈ,
ਸਾਹਿਬਜ਼ਾਦਾ ਅਜੀਤ ਸਿੰਘ ਜੀ ਡਿੱਗ ਪਏ ਧਰਤੀ ਤੇ, ਕਿਉਂਕਿ ਤੀਰਾਂ ਦੀ ਬੁਛਾੜ ਹੋਈ,
ਤੀਰਾਂ ਦੀ ਬੁਛਾੜ ਹੋਈ, ਸਾਰੇ ਸਰੀਰ ਤੇ ਤੀਰ ਵੱਜ ਗਏ
ਤੀਰਾਂ ਦੀ ਬੁਛਾੜ ਹੋਈ, ਸਾਰੇ ਸਰੀਰ ਤੇ ਤੀਰ ਵੱਜ ਗਏ
ਗੁਰੂ ਦੇ ਪਿਆਰਿਓ।
ਗੁਰੂ ਦੇ ਪਿਆਰਿਓ।
ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਧਰਤੀ ਤੇ ਡਿੱਗੇ।
ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਧਰਤੀ ਤੇ ਡਿੱਗੇ।
ਉਸ ਵਕਤ ਫਿਰ ਸੂਬਾ ਸਰਹੰਦ ਜਿਹੜਾ ਹੈ ਨਾ ਗੁਰੂ ਦੇ ਪਿਆਰਿਓ,
ਉਸ ਵਕਤ ਫਿਰ ਸੂਬਾ ਸਰਹੰਦ ਜਿਹੜਾ ਹੈ ਨਾ ਗੁਰੂ ਦੇ ਪਿਆਰਿਓ,
ਵਜੀਦ ਖਾਂ, ਉਹ ਹਾਥੀ ਤੇ ਚੜਿਆ ਸੀ, ਕਿਉਂਕਿ ਸਾਹਿਬਜ਼ਾਦੇ ਨੇ ਪਹਿਲਾਂ ਤੀਰ ਜਿਹੜਾ ਉਹ ਵਜੀਦ ਖਾਂ ਤੇ ਮਾਰੇ ਸੀ ਤੇ ਉਹ ਸਾਈਡ ਤੇ ਲੰਘ ਗਏ ਸੀ।
ਵਜੀਦ ਖਾਂ, ਉਹ ਹਾਥੀ ਤੇ ਚੜਿਆ ਸੀ, ਕਿਉਂਕਿ ਸਾਹਿਬਜ਼ਾਦੇ ਨੇ ਪਹਿਲਾਂ ਤੀਰ ਜਿਹੜਾ ਉਹ ਵਜੀਦ ਖਾਂ ਤੇ ਮਾਰੇ ਸੀ ਤੇ ਉਹ ਸਾਈਡ ਤੇ ਲੰਘ ਗਏ ਸੀ।
ਇਸੇ ਤਰ੍ਹਾਂ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਧਰਤੀ ਤੇ ਡਿੱਗੇ ਨੇ, ਫਿਰ ਇਹ ਹਾਥੀ ਲੈ ਕੇ ਆਇਆ, ਹਾਥੀ ਦੇ ਪੈਰ ਦੇ ਨਾਲ ਇਹਨੇ ਦਬਨਾ ਕੀਤਾ ਗੁਰੂ ਦੇ ਪਿਆਰਿਓ।
ਇਸੇ ਤਰ੍ਹਾਂ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਧਰਤੀ ਤੇ ਡਿੱਗੇ ਨੇ, ਫਿਰ ਇਹ ਹਾਥੀ ਲੈ ਕੇ ਆਇਆ, ਹਾਥੀ ਦੇ ਪੈਰ ਦੇ ਨਾਲ ਇਹਨੇ ਦਬਨਾ ਕੀਤਾ ਗੁਰੂ ਦੇ ਪਿਆਰਿਓ।
ਸਾਹਿਬਜ਼ਾਦੇ ਨੇ ਜੈਕਾਰਾ ਛੱਡਦੇ ਹੋਏ ਆਪਣਾ ਸਰੀਰ ਨੂੰ ਤਿਆਗਿਆ।
ਸਾਹਿਬਜ਼ਾਦੇ ਨੇ ਜੈਕਾਰਾ ਛੱਡਦੇ ਹੋਏ ਆਪਣਾ ਸਰੀਰ ਨੂੰ ਤਿਆਗਿਆ।
ਗੁਰੂ ਸਾਹਿਬ ਜੀ ਗੜੀ ਉੱਪਰ ਵੇਖ ਕਰਕੇ ਸਤਿਗੁਰੂ ਜੀ ਜੈਕਾਰਾ ਛੱਡ ਰਹੇ ਨੇ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਨੇ।
ਗੁਰੂ ਸਾਹਿਬ ਜੀ ਗੜੀ ਉੱਪਰ ਵੇਖ ਕਰਕੇ ਸਤਿਗੁਰੂ ਜੀ ਜੈਕਾਰਾ ਛੱਡ ਰਹੇ ਨੇ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ ਰਹੇ ਨੇ।
ਫਿਰ ਬਾਬਾ
ਫਿਰ ਬਾਬਾ
ਗੁਰੂ ਦੇ ਪਿਆਰੇ ਜੁਝਾਰ ਸਿੰਘ ਜੀ,
ਗੁਰੂ ਦੇ ਪਿਆਰੇ ਜੁਝਾਰ ਸਿੰਘ ਜੀ,
ਬਾਬਾ ਜੁਝਾਰ ਸਿੰਘ ਜੀ ਕਹਿਣ ਲੱਗੇ, ਪਿਤਾ ਜੀ ਮੈਨੂੰ ਵੀ ਸ਼ਹੀਦ ਹੋਣ ਦਾ ਚਾਅ ਹੈ, ਜੇ ਮੇਰਾ ਵੀਰ ਸ਼ਹੀਦ ਹੋ ਗਿਆ ਮੈਂ ਇਕੱਲਾ ਕੀ ਕਰਾਂਗਾ, ਮੈਨੂੰ ਵੀ ਮੈਦਾਨੇ ਜੰਗ ਵਿੱਚ ਘੱਲੋ,
ਬਾਬਾ ਜੁਝਾਰ ਸਿੰਘ ਜੀ ਕਹਿਣ ਲੱਗੇ, ਪਿਤਾ ਜੀ ਮੈਨੂੰ ਵੀ ਸ਼ਹੀਦ ਹੋਣ ਦਾ ਚਾਅ ਹੈ, ਜੇ ਮੇਰਾ ਵੀਰ ਸ਼ਹੀਦ ਹੋ ਗਿਆ ਮੈਂ ਇਕੱਲਾ ਕੀ ਕਰਾਂਗਾ, ਮੈਨੂੰ ਵੀ ਮੈਦਾਨੇ ਜੰਗ ਵਿੱਚ ਘੱਲੋ,
ਮੈਂ ਵੀ ਜਾ ਕੇ ਰਨ ਭੂਮੀ ਦੇ ਵਿੱਚ
ਮੈਂ ਵੀ ਜਾ ਕੇ ਰਨ ਭੂਮੀ ਦੇ ਵਿੱਚ
ਬਹਾਦਰੀ ਵਿਖਾਵਾਂਗਾ, ਜਿੰਨੇ ਹੋ ਸਕੇ ਮੈਂ ਵੈਰੀਆਂ ਦਾ ਟਾਕਰਾ ਕਰਾਂਗਾ, ਤੁਸੀਂ ਮੇਰੇ ਤੇ ਕਿਰਪਾ ਕਰੋ।
ਬਹਾਦਰੀ ਵਿਖਾਵਾਂਗਾ, ਜਿੰਨੇ ਹੋ ਸਕੇ ਮੈਂ ਵੈਰੀਆਂ ਦਾ ਟਾਕਰਾ ਕਰਾਂਗਾ, ਤੁਸੀਂ ਮੇਰੇ ਤੇ ਕਿਰਪਾ ਕਰੋ।
ਬਾਬਾ ਜੁਝਾਰ ਸਿੰਘ ਜੀ ਨੂੰ ਵੀ ਕਹਿ ਦਿੱਤਾ ਤੁਸੀਂ ਵੀ ਸਜ ਜਾਓ।
ਬਾਬਾ ਜੁਝਾਰ ਸਿੰਘ ਜੀ ਨੂੰ ਵੀ ਕਹਿ ਦਿੱਤਾ ਤੁਸੀਂ ਵੀ ਸਜ ਜਾਓ।
ਸ਼ਸਤਰ ਬਸਤਰ ਸਜਾਏ ਗੁਰੂ ਦੇ ਪਿਆਰਿਓ।
ਸ਼ਸਤਰ ਬਸਤਰ ਸਜਾਏ ਗੁਰੂ ਦੇ ਪਿਆਰਿਓ।
ਸਤਿਗੁਰੂ ਸੱਚੇ ਪਾਤਸ਼ਾਹ ਲਾਡ ਪਿਆਰ ਦਿੰਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਲਾਡ ਪਿਆਰ ਦਿੰਦੇ ਨੇ।
ਮਹਾਰਾਜ
ਮਹਾਰਾਜ
ਸਿੰਘਾਂ ਸਮੇਤ, ਪੰਜ ਸਿੰਘਾਂ ਸਮੇਤ
ਸਿੰਘਾਂ ਸਮੇਤ, ਪੰਜ ਸਿੰਘਾਂ ਸਮੇਤ
ਬਾਬਾ ਜੁਝਾਰ ਸਿੰਘ ਜੀ ਨੂੰ ਵੀ ਮੈਦਾਨੇ ਜੰਗ ਵਿੱਚ ਤੋਰਦੇ ਨੇ।
ਬਾਬਾ ਜੁਝਾਰ ਸਿੰਘ ਜੀ ਨੂੰ ਵੀ ਮੈਦਾਨੇ ਜੰਗ ਵਿੱਚ ਤੋਰਦੇ ਨੇ।
ਗੁਰੂ ਦੇ ਪਿਆਰਿਓ, ਇਹਨਾਂ ਨੇ ਖੂਬ ਜ਼ੋਰ ਵਿਖਾਏ ਨੇ, ਬਹਾਦਰੀ ਵਿਖਾਈ ਹੈ,
ਗੁਰੂ ਦੇ ਪਿਆਰੇ, ਇਹਨਾਂ ਨੇ ਖੂਬ ਜ਼ੋਰ ਵਿਖਾਏ ਨੇ, ਬਹਾਦਰੀ ਵਿਖਾਈ ਹੈ,
ਖੂਬ ਬਹਾਦਰੀ ਵਿਖਾਏ।
ਖੂਬ ਬਹਾਦਰੀ ਵਿਖਾਏ।
ਤਾਂ
ਤਾਂ
ਸਿੰਘਾਂ ਨੇ ਬੇਨਤੀ ਕੀਤੀ, ਗੁਰੂ ਜੀ ਆਪ ਹੁਣ
ਸਿੰਘਾਂ ਨੇ ਬੇਨਤੀ ਕੀਤੀ, ਗੁਰੂ ਜੀ ਆਪ ਹੁਣ
ਗੜ੍ਹੀ ਵਿੱਚੋਂ ਨਿਕਲ ਜਾਓ ਤਾਂ ਕਿ ਸਿੱਖੀ ਪ੍ਰਫੁੱਲਤ ਰਹਿ ਸਕੇ।
ਗੜ੍ਹੀ ਵਿੱਚੋਂ ਨਿਕਲ ਜਾਓ ਤਾਂ ਕਿ ਸਿੱਖੀ ਪ੍ਰਫੁੱਲਤ ਰਹਿ ਸਕੇ।
ਮਹਾਰਾਜ,
ਮਹਾਰਾਜ,
ਹੁਣ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋ ਗਏ ਹਨ
ਹੁਣ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋ ਗਏ ਹਨ
ਤੇ ਸੱਚੇ ਪਾਤਸ਼ਾਹ ਜੀ ਤੁਸੀਂ ਨਿਕਲ ਜਾਓ, ਤੁਸੀਂ ਤਾਂ ਹੋਰ ਵੀ ਅੱਗੇ ਜਾ ਕੇ ਕਾਰਜ ਸਾਂਭ ਲਓਗੇ, ਅਸੀਂ ਇਸ ਗੜ੍ਹੀ ਨੂੰ ਆਪੇ ਸਾਂਭ ਲਵਾਂਗੇ।
ਤੇ ਸੱਚੇ ਪਾਤਸ਼ਾਹ ਜੀ ਤੁਸੀਂ ਨਿਕਲ ਜਾਓ, ਤੁਸੀਂ ਤਾਂ ਹੋਰ ਵੀ ਅੱਗੇ ਜਾ ਕੇ ਕਾਰਜ ਸਾਂਭ ਲਓਗੇ, ਅਸੀਂ ਇਸ ਗੜ੍ਹੀ ਨੂੰ ਆਪੇ ਸਾਂਭ ਲਵਾਂਗੇ।
ਨਾਲੇ ਅਜੇ ਆਪ ਜੀ ਦਾ ਜਿਹੜਾ ਅਗਲਾ ਪ੍ਰੋਗਰਾਮ ਹਿੱਸਾ ਬਾਕੀ ਹੈ, ਜੋ ਆਪ ਨੇ ਪੂਰਾ ਕਰਨਾ ਹੈ।
ਨਾਲੇ ਅਜੇ ਆਪ ਜੀ ਦਾ ਜਿਹੜਾ ਅਗਲਾ ਪ੍ਰੋਗਰਾਮ ਹਿੱਸਾ ਬਾਕੀ ਹੈ, ਜੋ ਆਪ ਨੇ ਪੂਰਾ ਕਰਨਾ ਹੈ।
ਸੱਚੇ ਪਾਤਸ਼ਾਹ ਜੀ, ਦੇਖੋ ਸਗਰੇ ਸਿੰਘ ਗਏ ਖੱਪ ਇੱਕ ਰਾਵਰ ਕੇ ਪੰਥ ਅਧੀਨ,
ਸੱਚੇ ਪਾਤਸ਼ਾਹ ਜੀ, ਦੇਖੋ ਸਗਰੇ ਸਿੰਘ ਗਏ ਖੱਪ ਇੱਕ ਰਾਵਰ ਕੇ ਪੰਥ ਅਧੀਨ,
ਜਹਾਂ ਥਿਰਹੁ ਪੁਨ ਰਚਹੁ ਹਜ਼ਾਰਾਂ, ਥਿਰਹਿ ਖਾਲਸਾ ਜਗਤ ਪਰਵੀਨ।
ਜਹਾਂ ਥਿਰਹੁ ਪੁਨ ਰਚਹੁ ਹਜ਼ਾਰਾਂ, ਥਿਰਹਿ ਖਾਲਸਾ ਜਗਤ ਪਰਵੀਨ।
ਅਸੀਂ ਪੰਜ ਪਿਆਰੇ
ਅਸੀਂ ਪੰਜ ਪਿਆਰੇ
ਪੰਥ ਦੇ ਰੂਪ ਵਿੱਚ ਆਪ ਜੀ ਨੂੰ ਹੁਕਮ ਕਰਦੇ ਹਾਂ, ਆਪ ਗੜ੍ਹੀ ਵਿੱਚੋਂ ਨਿਕਲ ਜਾਓ ਸੱਚੇ ਪਾਤਸ਼ਾਹ।
ਪੰਥ ਦੇ ਰੂਪ ਵਿੱਚ ਆਪ ਜੀ ਨੂੰ ਹੁਕਮ ਕਰਦੇ ਹਾਂ, ਆਪ ਗੜ੍ਹੀ ਵਿੱਚੋਂ ਨਿਕਲ ਜਾਓ ਸੱਚੇ ਪਾਤਸ਼ਾਹ।
ਪੰਥ ਸਾਜਣ ਵਾਲੇ ਤੇ ਪੰਥ ਨੂੰ ਆਪਣਾ ਰੂਪ ਦੇਣ ਵਾਲੇ ਸਤਿਗੁਰਾਂ ਨੇ
ਪੰਥ ਸਾਜਣ ਵਾਲੇ ਤੇ ਪੰਥ ਨੂੰ ਆਪਣਾ ਰੂਪ ਦੇਣ ਵਾਲੇ ਸਤਿਗੁਰਾਂ ਨੇ
ਹੁਕਮ ਮੰਨ ਕੇ
ਹੁਕਮ ਮੰਨ ਕੇ
ਗੁਰੂ ਦੇ ਪਿਆਰਿਓ ਕਲਗੀ ਭਾਈ ਸੰਤ ਸਿੰਘ ਦੇ ਸਿਰ ਤੇ ਰੱਖ ਦਿੱਤੀ ਪਾਤਸ਼ਾਹ ਜੀ ਨੇ।
ਗੁਰੂ ਦੇ ਪਿਆਰਿਓ ਕਲਗੀ ਭਾਈ ਸੰਤ ਸਿੰਘ ਦੇ ਸਿਰ ਤੇ ਰੱਖ ਦਿੱਤੀ ਪਾਤਸ਼ਾਹ ਜੀ ਨੇ।
ਮੇਰੇ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਦਾ ਜਥੇਦਾਰ ਥਾਪਿਆ ਇਹਨਾਂ ਨੂੰ,
ਮੇਰੇ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਦਾ ਜਥੇਦਾਰ ਥਾਪਿਆ ਇਹਨਾਂ ਨੂੰ,
ਫਿਰ ਪਰਿਕਰਮਾ ਕੀਤੀਆਂ।
ਫਿਰ ਪਰਿਕਰਮਾ ਕੀਤੀਆਂ।
ਪੰਜਾਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੱਥਾ ਟੇਕ, ਨਾਲ ਭਾਈ ਦਇਆ ਸਿੰਘ ਜੀ,
ਪੰਜਾਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੱਥਾ ਟੇਕ, ਨਾਲ ਭਾਈ ਦਇਆ ਸਿੰਘ ਜੀ,
ਧਰਮ ਸਿੰਘ ਜੀ, ਮਾਨ ਸਿੰਘ ਜੀ ਨੂੰ ਨਾਲ ਲੈ ਕੇ ਸਤਿਗੁਰੂ ਜੀ ਨਿਕਲ ਪਏ ਤੇ ਤਾੜੀ ਵਜਾਈ।
ਧਰਮ ਸਿੰਘ ਜੀ, ਮਾਨ ਸਿੰਘ ਜੀ ਨਾਲ ਲੈ ਕੇ ਸਤਿਗੁਰੂ ਜੀ ਨਿਕਲ ਪਏ ਤੇ ਤਾੜੀ ਵਜਾਈ।
ਫਿਰ
ਫਿਰ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਤਾੜੀ ਮਾਰੀ ਤੇ ਉੱਚੀ ਆਵਾਜ਼ ਦਿੱਤੀ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਤਾੜੀ ਮਾਰੀ ਤੇ ਉੱਚੀ ਆਵਾਜ਼ ਦਿੱਤੀ।
ਪਾਤਸ਼ਾਹ ਜੀ ਨੇ ਕਲਗੀਧਰ ਕਹਿੰਦੇ ਵੀ ਜਾ ਰਿਹਾ ਹੈ, ਜਿਸ ਕਿਸੇ ਨੇ ਜਿਉਂਦੇ ਫੜਨਾ ਫੜ ਲਓ,
ਪਾਤਸ਼ਾਹ ਜੀ ਨੇ ਕਲਗੀਧਰ ਕਹਿੰਦੇ ਵੀ ਜਾ ਰਿਹਾ ਹੈ, ਜਿਸ ਕਿਸੇ ਨੇ ਜਿਉਂਦੇ ਫੜਨਾ ਫੜ ਲਓ,
ਤੁਹਾਡੇ ਸਾਹਮਣੇ ਜਾ ਰਿਹਾ ਕਲਗੀਆਂ ਵਾਲਾ, ਕਿਸੇ ਦੀ ਹਿੰਮਤ ਨਹੀਂ ਪਈ ਅੱਗੇ ਵਧਣ ਦੀ।
ਤੁਹਾਡੇ ਸਾਹਮਣੇ ਜਾ ਰਿਹਾ ਕਲਗੀਆਂ ਵਾਲਾ, ਕਿਸੇ ਦੀ ਹਿੰਮਤ ਨਹੀਂ ਪਈ ਅੱਗੇ ਵਧਣ ਦੀ।
ਜਿਹੜਾ ਕੋਈ ਅੱਗੇ ਵਧਣਾ ਚਾਹੁੰਦਾ ਸੀ ਉਹ ਪਿਛਾਂਹ ਨੂੰ ਹਟ ਜਾਵੇ।
ਜਿਹੜਾ ਕੋਈ ਅੱਗੇ ਵਧਣਾ ਚਾਹੁੰਦਾ ਸੀ ਉਹ ਪਿਛਾਂਹ ਨੂੰ ਹਟ ਜਾਵੇ।
ਗੁਰੂ ਸਾਹਿਬ ਜੀ ਨੂੰ ਕਲਗੀਆਂ ਵਾਲਾ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਹੁਣ ਜਾ ਰਿਹਾ ਹੈ ਲੱਖਾਂ ਦੁਸ਼ਮਣਾਂ ਵਿੱਚੋਂ।
ਗੁਰੂ ਸਾਹਿਬ ਜੀ ਨੂੰ ਕਲਗੀਆਂ ਵਾਲਾ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜਾ ਰਿਹਾ ਹੈ ਲੱਖਾਂ ਦੁਸ਼ਮਣਾਂ ਵਿੱਚੋਂ।
ਹੁਣ ਉਸ ਟਾਈਮ ਦੇ ਵਿੱਚ ਲੱਖਾਂ ਹੀ ਦੁਸ਼ਮਣ ਹੋਰ ਸਨ।
ਹੁਣ ਉਸ ਟਾਈਮ ਦੇ ਵਿੱਚ ਲੱਖਾਂ ਹੀ ਦੁਸ਼ਮਣ ਹੋਰ ਸਨ।
ਕਹਿੰਦੇ ਵਿੱਚੋਂ ਕਿਸੇ ਦੀ ਹਿੰਮਤ ਹੈ ਤਾਂ ਆ ਕੇ ਪਕੜ ਲਓ।
ਕਹਿੰਦੇ ਵਿੱਚੋਂ ਕਿਸੇ ਦੀ ਹਿੰਮਤ ਹੈ ਤਾਂ ਆ ਕੇ ਪਕੜ ਲਓ।
ਮਹਾਰਾਜ ਨੇ ਇਹ ਆਵਾਜ਼ ਦਿੱਤੀ ਉਹਨਾਂ ਨੂੰ।
ਮਹਾਰਾਜ ਨੇ ਇਹ ਆਵਾਜ਼ ਦਿੱਤੀ ਉਹਨਾਂ ਨੂੰ।
ਚੁੱਪ ਚਪੀਤੇ ਨਹੀਂ ਗਏ ਸੱਚੇ ਪਾਤਸ਼ਾਹ ਜੀ।
ਚੁੱਪ ਚਪੀਤੇ ਨਹੀਂ ਗਏ ਸੱਚੇ ਪਾਤਸ਼ਾਹ ਜੀ।
ਜਿਸ ਨੂੰ ਤੁਸੀਂ ਫੜਨ ਵਾਸਤੇ ਇੰਨਾ ਕਹਿੰਦੇ ਵੀ ਪ੍ਰਬੰਧ ਕੀਤਾ ਹੋਇਆ ਹੈ, ਲੱਖਾਂ ਦੀ ਗਿਣਤੀ 'ਚ ਫੌਜ ਲਾਏ ਨੇ, ਸੂਬੇਦਾਰ ਇਕੱਠੇ ਹੋਏ ਹੋ, ਸੂਬੇ ਦੇ ਵਿੱਚੋਂ ਆਏ ਹੋ ਤੁਸੀਂ।
ਜਿਸ ਨੂੰ ਤੁਸੀਂ ਫੜਨ ਵਾਸਤੇ ਇੰਨਾ ਕਹਿੰਦੇ ਵੀ ਪ੍ਰਬੰਧ ਕੀਤਾ ਹੋਇਆ ਹੈ, ਲੱਖਾਂ ਦੀ ਗਿਣਤੀ 'ਚ ਫੌਜ ਲਾਏ ਨੇ, ਸੂਬੇਦਾਰ ਇਕੱਠੇ ਹੋਏ ਹੋ, ਸੂਬੇ ਦੇ ਵਿੱਚੋਂ ਆਏ ਹੋ ਤੁਸੀਂ।
ਤੇ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਹੁਣ ਜਾ ਰਿਹਾ ਹੈ।
ਤੇ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਹੁਣ ਜਾ ਰਿਹਾ ਹੈ।
ਉੱਚੀ ਆਵਾਜ਼ ਲਾ ਕੇ ਸੱਚੇ ਪਾਤਸ਼ਾਹ ਜੀ ਨੇ
ਉੱਚੀ ਆਵਾਜ਼ ਲਾ ਕੇ ਸੱਚੇ ਪਾਤਸ਼ਾਹ ਜੀ ਨੇ
ਕਿਸੇ ਦੀ ਹਿੰਮਤ ਪਕੜਨ ਦੀ ਨਾ ਪਵੇ।
ਕਿਸੇ ਦੀ ਹਿੰਮਤ ਪਕੜਨ ਦੀ ਨਾ ਪਵੇ।
ਇੱਕ ਪਹਿਰੇਦਾਰ ਦਸ ਕੁ ਹਜ਼ਾਰ ਦਾ ਦਸਤਾ ਨਾਲ ਸੀ, ਟੁੱਟ ਕੇ ਪੈਣ ਲੱਗਿਆ।
ਇੱਕ ਪਹਿਰੇਦਾਰ ਦਸ ਕੁ ਹਜ਼ਾਰ ਦਾ ਦਸਤਾ ਨਾਲ ਸੀ, ਟੁੱਟ ਕੇ ਪੈਣ ਲੱਗਿਆ।
ਇਹ ਇਹਦੀ ਇੱਕ ਛੋਟੀ ਜਿਹੀ ਟੁਕੜੀ ਸੀ।
ਇਹ ਇਹਦੀ ਇੱਕ ਛੋਟੀ ਜਿਹੀ ਟੁਕੜੀ ਸੀ।
ਸਤਿਗੁਰੂ ਜੀ ਅੱਗੇ ਕਹਿੰਦੇ ਵੀ ਇਹ ਟੁੱਟ ਕੇ ਪੈਣ ਲੱਗਿਆ ਤੇ ਜਿਹੜੀਆਂ ਇਹਦੀਆਂ ਮਿਸਾਲਾਂ ਸਨ ਬਲਦੀਆਂ ਸਨ, ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਦੋਵੇਂ ਉਹ ਬਿੰਨ ਦਿੱਤੇ।
ਸਤਿਗੁਰੂ ਜੀ ਅੱਗੇ ਕਹਿੰਦੇ ਵੀ ਇਹ ਟੁੱਟ ਕੇ ਪੈਣ ਲੱਗਿਆ ਤੇ ਜਿਹੜੀਆਂ ਇਹਦੀਆਂ ਮਿਸਾਲਾਂ ਸਨ ਬਲਦੀਆਂ ਸਨ, ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਦੋਵੇਂ ਉਹ ਬਿੰਨ ਦਿੱਤੇ, ਉਸੇ ਮਿਸਾਲ ਦੇ ਨਾਲ
ਉਸੇ ਮਿਸਾਲ ਦੇ ਨਾਲ ਇਹ ਮੱਚ ਕੇ ਮਰ ਗਿਆ।
ਇਹ ਮੱਚ ਕੇ ਮਰ ਗਿਆ।
ਜਦੋਂ ਇਹ ਉਸ ਮਿਸਾਲਾਂ ਨਾਲ ਗੁਰੂ ਦੇ ਪਿਆਰਿਓ ਮੱਚ ਕੇ ਮਰ ਗਿਆ, ਜਿਹੜੇ ਪਿੱਛੇ ਉਹਦੀ ਫੌਜ ਸੀ ਉਹ ਭੱਜ ਗਈ, ਕਿਉਂਕਿ ਜਦੋਂ ਮੁੱਢਲਾ ਹੀ ਮਰ ਗਿਆ ਫਿਰ ਪਿੱਛੇ ਜਿਹੜੇ ਫੌਜ ਹੈ ਉਹ ਆਪੇ ਪਿੱਛੇ ਹਟ ਜਾਂਦੀ ਹੈ।
ਜਦੋਂ ਇਹ ਉਸ ਮਿਸਾਲਾਂ ਨਾਲ ਗੁਰੂ ਦੇ ਪਿਆਰਿਓ ਮੱਚ ਕੇ ਮਰ ਗਿਆ, ਜਿਹੜੇ ਪਿੱਛੇ ਉਹਦੀ ਫੌਜ ਸੀ ਉਹ ਭੱਜ ਗਈ, ਕਿਉਂਕਿ ਜਦੋਂ ਮੁੱਢਲਾ ਹੀ ਮਰ ਗਿਆ ਫਿਰ ਪਿੱਛੇ ਜਿਹੜੇ ਫੌਜ ਹੈ ਉਹ ਆਪੇ ਪਿੱਛੇ ਹਟ ਜਾਂਦੀ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਕਿ ਉਸ ਟਾਈਮ ਦੇ ਵਿੱਚ ਜਿਹੜੀਆਂ ਮਝਾਲਾਂ ਸਨ ਨਾਲ ਰੱਖਦੇ ਸਨ, ਸਤਿਗੁਰੂ ਜੀ ਨੇ ਮਾਰ ਕੇ ਤੀਰ ਉਹ ਮਝੈਲ ਹੀ ਪਾੜ ਦਿੱਤੀ।
ਸਤਿਗੁਰੂ ਸੱਚੇ ਪਾਤਸ਼ਾਹ ਉਸ ਟਾਈਮ ਦੇ ਵਿੱਚ ਜਿਹੜੀਆਂ ਮਝਾਲਾਂ ਸਨ ਨਾਲ ਰੱਖਦੇ ਸਨ, ਸਤਿਗੁਰੂ ਜੀ ਨੇ ਮਾਰ ਕੇ ਤੀਰ ਉਹ ਮਝੈਲ ਹੀ ਪਾੜ ਦਿੱਤੀ।
ਉਸ ਮਝੈਲ ਦੇ ਨਾਲ ਫਟਣ ਦੇ ਨਾਲ ਉਹ ਆਪ ਹੀ ਭਸਮ ਹੋ ਕੇ ਮਰ ਗਿਆ ਅੱਗ ਵਿੱਚ।
ਉਸ ਮਝੈਲ ਦੇ ਨਾਲ ਫਟਣ ਦੇ ਨਾਲ ਉਹ ਆਪ ਹੀ ਭਸਮ ਹੋ ਕੇ ਮਰ ਗਿਆ ਅੱਗ ਵਿੱਚ।
ਆਪੋ ਵਿੱਚ ਉਹ ਲੜ ਮਰੇ ਫਿਰ ਗੁਰੂ ਦੇ ਪਿਆਰਿਓ।
ਆਪੋ ਵਿੱਚ ਉਹ ਲੜ ਮਰੇ। ਫਿਰ ਗੁਰੂ ਦੇ ਪਿਆਰਿਓ, ਅੱਗੇ ਕੁਛ ਦਿਸਿਆ ਨਾ, ਜਦੋਂ
ਅੱਗੇ ਕੁਛ ਦਿਸਿਆ ਨਾ, ਜਦੋਂ ਅੱਗੇ ਕੁਛ ਦਿਸਿਆ ਨਾ, ਹਨੇਰਾ ਹੀ ਹਨੇਰਾ ਹੋ ਗਿਆ।
ਅੱਗੇ ਕੁਛ ਦਿਸਿਆ ਨਾ, ਹਨੇਰਾ ਹੀ ਹਨੇਰਾ ਹੋ ਗਿਆ।
ਆਪਸ ਵਿੱਚ ਲੜ ਲੜ ਕੇ ਮਰਨ ਲੱਗੇ ਇੱਕ ਦੂਜੇ।
ਆਪਸ ਵਿੱਚ ਲੜ ਲੜ ਕੇ ਮਰਨ ਲੱਗੇ ਇੱਕ ਦੂਜੇ।
ਮਿਜ਼ਾਲਾਂ ਜਦੋਂ ਬੁਝੀ ਬੁਝ ਗਈਆਂ, ਆਪੋ ਵਿੱਚ ਲੜ ਮਰੇ ਤੇ ਬਾਅਦ ਵਿੱਚ ਦੇਖਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਕਿੱਧਰ ਚਲੇ ਗਏ।
ਮਿਜ਼ਾਲਾਂ ਜਦੋਂ ਬੁਝੀ ਬੁਝ ਗਈਆਂ, ਆਪੋ ਵਿੱਚ ਲੜ ਮਰੇ ਤੇ ਬਾਅਦ ਵਿੱਚ ਦੇਖਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਕਿੱਧਰ ਚਲੇ ਗਏ।
ਗੁਰੂ ਸਾਹਿਬ ਜੀ ਅੱਗੇ ਨਿਕਲ ਗਏ, ਤਿੰਨੇ ਸਿੰਘ ਵਿਛੜ ਗਏ ਫਿਰ ਅੱਗੇ ਗੁਰੂ ਦੇ ਪਿਆਰਿਓ।
ਗੁਰੂ ਸਾਹਿਬ ਜੀ ਅੱਗੇ ਨਿਕਲ ਗਏ, ਤਿੰਨੇ ਸਿੰਘ ਵਿਛੜ ਗਏ ਫਿਰ ਅੱਗੇ ਗੁਰੂ ਦੇ ਪਿਆਰਿਓ।
ਤਿੰਨ ਚਾਰ ਕੋ ਤੇ ਇੱਕ ਜੰਡ ਹੇਠਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਹ ਲਿਆ।
ਤਿੰਨ ਚਾਰ ਕੋ ਤੇ ਇੱਕ ਜੰਡ ਹੇਠਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਹ ਲਿਆ।
ਉੱਥੇ ਗੁਰਦੁਆਰਾ ਅੱਜ ਜੰਡ ਸਰ ਸਾਹਿਬ ਹੈ ਗੁਰੂ ਦੇ ਪਿਆਰੇ, ਜਿੱਥੇ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾ ਕਰਕੇ ਸਾਹ ਲੈਣਾ ਕਰਦੇ ਨੇ, ਰੁਕ ਕਰਕੇ ਪੈਦਲ ਤੁਰੇ ਜਾ ਰਹੇ ਸਨ ਸਤਿਗੁਰੂ ਜੀ
ਉੱਥੇ ਗੁਰਦੁਆਰਾ ਅੱਜ ਜੰਡ ਸਰ ਸਾਹਿਬ ਹੈ ਗੁਰੂ ਦੇ ਪਿਆਰੇ, ਜਿੱਥੇ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾ ਕਰਕੇ ਸਾਹ ਲੈਣਾ ਕਰਦੇ ਨੇ, ਰੁਕ ਕਰਕੇ ਪੈਦਲ ਤੁਰੇ ਜਾ ਰਹੇ ਸਨ ਸਤਿਗੁਰੂ ਜੀ
ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ।
ਉੱਥੇ ਇੱਕ ਝਾੜ ਸੀ ਗੁਰੂ ਦੇ ਪਿਆਰਿਓ, ਉਸ ਝਾੜ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਰਾਮ ਕਰ ਰਹੇ ਸਨ, ਜਿੱਥੇ ਗੁਰਦੁਆਰਾ ਝਾੜ ਸਾਹਿਬ ਵੀ ਹੈ।
ਉੱਥੇ ਇੱਕ ਝਾੜ ਸੀ ਗੁਰੂ ਦੇ ਪਿਆਰਿਓ, ਉਸ ਝਾੜ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਰਾਮ ਕਰ ਰਹੇ ਸਨ, ਜਿੱਥੇ ਗੁਰਦੁਆਰਾ ਝਾੜ ਸਾਹਿਬ ਵੀ ਹੈ।
ਇੱਥੋਂ ਮਾਛੀਵਾੜੇ ਸਤਿਗੁਰੂ ਜੀ ਦੂਰ ਸੀ ਹਜੇ ਥੋੜ੍ਹਾ ਜਿਹਾ।
ਇੱਥੋਂ ਮਾਛੀਵਾੜੇ ਸਤਿਗੁਰੂ ਜੀ ਦੂਰ ਸੀ ਹਜੇ ਥੋੜ੍ਹਾ ਜਿਹਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੋਂ ਆਰਾਮ ਕਰਕੇ ਨਾ ਫਿਰ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੋਂ ਆਰਾਮ ਕਰਕੇ ਨਾ ਫਿਰ
ਮਾਛੀਵਾੜੇ ਪਹੁੰਚਦੇ ਨੇ।
ਮਾਛੀਵਾੜੇ ਪਹੁੰਚਦੇ ਨੇ।
ਰਾਤ
ਰਾਤ
ਸਿਆਲ ਦੀ ਰੁੱਤ ਸੀ, ਪੈਰਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋੜਾ ਨਹੀਂ ਹੈ।
ਸਿਆਲ ਦੀ ਰੁੱਤ ਸੀ, ਪੈਰਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋੜਾ ਨਹੀਂ ਹੈ।
ਜੰਗਲਾਂ ਵਿੱਚੋਂ ਸਤਿਗੁਰੂ ਜੀ ਲੰਘ ਕੇ ਆ ਰਹੇ ਨੇ।
ਜੰਗਲਾਂ ਵਿੱਚੋਂ ਸਤਿਗੁਰੂ ਜੀ ਲੰਘ ਕੇ ਆ ਰਹੇ ਨੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪੈਰਾਂ ਤੇ ਛਾਲੇ ਕੰਡੇ ਵੱਜੇ ਹੋਏ ਸਨ, ਬੇਸੁਮਾਰ ਕੰਡੇ ਵੱਜੇ ਹੋਏ ਨੇ ਮਹਾਰਾਜ ਜੀ ਦੇ ਪੈਰਾਂ ਤੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪੈਰਾਂ ਤੇ ਛਾਲੇ ਕੰਡੇ ਵੱਜੇ ਹੋਏ ਸਨ, ਬੇਸੁਮਾਰ ਕੰਡੇ ਵੱਜੇ ਹੋਏ ਨੇ ਮਹਾਰਾਜ ਜੀ ਪੈਰਾਂ ਤੇ।
ਜਾਮਾ ਲੀਰੋ ਲੀਰ ਹੋਏ ਪਏ ਸਨ।
ਜਾਮਾ ਲੀਰੋ ਲੀਰ ਹੋਏ ਪਏ ਸਨ।
ਉਸ ਟਾਈਮ ਦੇ ਵਿੱਚ ਜਿਹੜੇ ਉੱਥੇ ਮਾਛੀਵਾੜੇ ਦੇ ਜੰਗਲਾਂ ਦੇ ਨਾ ਜਿਹੜੇ ਜ਼ਿਆਦਾਤਰ ਉੱਧਰ ਬੇਰੀਆਂ ਹੋਇਆ ਕਰਦੀਆਂ, ਜਿਹੜੇ ਜੰਗਲੀ ਬੇਰੀ ਹੁੰਦੀ ਆ, ਉਹ ਕਿਸੇ ਤੇ ਫਸ ਗਈ, ਕੋਈ ਕਿਵੇਂ ਕੋਈ ਕਿਵੇਂ ਕਰਦੇ, ਸਤਿਗੁਰੂ ਜੀ ਦਾ ਜਾਮਾ ਜਿਹੜਾ ਲੀਰੋ ਲੀਰ ਹੋਇਆ ਪਿਆ।
ਉਸ ਟਾਈਮ ਦੇ ਵਿੱਚ ਜਿਹੜੇ ਉੱਥੇ ਮਾਛੀਵਾੜੇ ਦੇ ਜੰਗਲਾਂ ਦੇ ਨਾ ਜਿਹੜੇ ਜ਼ਿਆਦਾਤਰ ਉੱਧਰ ਬੇਰੀਆਂ ਹੋਇਆ ਕਰਦੀਆਂ, ਜਿਹੜੇ ਜੰਗਲੀ ਬੇਰੀ ਹੁੰਦੀ ਹੈ, ਉਹ ਕਿਸੇ ਤੇ ਫਸ ਗਈ, ਕੋਈ ਕਿਵੇਂ ਕੋਈ ਕਿਵੇਂ ਕਰਦੇ, ਸਤਿਗੁਰੂ ਜੀ ਦਾ ਜਾਮਾ ਜਿਹੜਾ ਲੀਰੋ ਲੀਰ ਹੋਇਆ ਪਿਆ।
ਗੁਰੂ ਦੇ ਪਿਆਰਿਓ,
ਗੁਰੂ ਦੇ ਪਿਆਰਿਓ,
ਰਾਤੀ ਹਨੇਰੇ ਵਿੱਚ ਸਤਿਗੁਰੂ ਜੀ ਤੁਰਨ ਕਾਰਨ ਕੱਪੜੇ ਪਾਟੇ ਹੋਏ, ਕਈਆਂ ਦਿਨਾਂ ਦੇ ਗੁਰੂ ਦੇ ਪਿਆਰਿਓ ਥਕਾਵਟ ਹੈ, ਕਈ ਦਿਨ ਹੋ ਚੁੱਕੇ ਹਨ।
ਰਾਤੀ ਹਨੇਰੇ ਵਿੱਚ ਸਤਿਗੁਰੂ ਜੀ ਤੁਰਨ ਕਾਰਨ ਕੱਪੜੇ ਪਾਟੇ ਹੋਏ, ਕਈਆਂ ਦਿਨਾਂ ਦੇ ਗੁਰੂ ਦੇ ਪਿਆਰਿਓ ਥਕਾਵਟ ਹੈ, ਕਈ ਦਿਨ ਹੋ ਚੁੱਕੇ ਹਨ।
ਔਰ ਸ਼ਸਤਰ ਚਲਾ ਚਲਾ ਕੇ ਸਤਿਗੁਰੂ ਜੀ ਥਕੇਮਾ ਜਿਹੜਾ ਸੀ ਨਾ ਉਹ ਜੰਗਲ ਵਿੱਚ ਸਤਿਗੁਰੂ ਜੀ ਢਾਲ ਸਿਰਹਾਣੇ ਰੱਖ ਕੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹੱਥ ਵਿੱਚ ਤਲਵਾਰ ਫੜੀ ਹੋਈ।
ਔਰ ਸ਼ਸਤਰ ਚਲਾ ਚਲਾ ਕੇ ਸਤਿਗੁਰੂ ਜੀ ਥਕੇਮਾ ਜਿਹੜਾ ਸੀ ਨਾ ਉਹ ਜੰਗਲ ਵਿੱਚ ਸਤਿਗੁਰੂ ਜੀ ਢਾਲ ਸਿਰਹਾਣੇ ਰੱਖ ਕੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹੱਥ ਵਿੱਚ ਤਲਵਾਰ ਫੜੀ ਹੋਈ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਹੱਥ ਵਿੱਚ ਜਿਹੜੀ ਤਲਵਾਰ ਉਹ ਪੇਟ ਤੇ ਧਰ ਲਈ, ਆਪਣੀ ਛਾਤੀ ਤੇ ਧਰ ਲਈ ਤਲਵਾਰ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਹੱਥ ਵਿੱਚ ਜਿਹੜੀ ਤਲਵਾਰ ਉਹ ਪੇਟ ਤੇ ਧਰ ਲਈ, ਆਪਣੀ ਛਾਤੀ ਤੇ ਧਰ ਲਈ ਤਲਵਾਰ।
ਜਿਹੜਾ ਢਾਲ ਹੈ ਉਹ ਸਿਰਹਾਣੇ ਲਾ ਲਿਆ ਸਤਿਗੁਰੂ ਜੀ ਨੇ, ਟਿੰਡ ਦਾ ਸਿਰਹਾਣਾ ਜਿਹਨੂੰ ਕਹਿੰਦੇ।
ਜਿਹੜਾ ਢਾਲ ਹੈ ਉਹ ਸਿਰਹਾਣੇ ਲਾ ਲਿਆ ਸਤਿਗੁਰੂ ਜੀ ਨੇ, ਟਿੰਡ ਦਾ ਸਿਰਹਾਣਾ ਜਿਹਨੂੰ ਕਹਿੰਦੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਹੁਣ ਖਾਣ ਵਾਸਤੇ ਕੋਈ ਖੁਰਾਕ ਨਹੀਂ ਹੈ, ਕੋਈ ਲਵੇ ਕੋਈ ਖਾਣ ਵਾਸਤੇ ਕੋਈ ਚੀਜ਼ ਨਹੀਂ ਹੈ, ਕਈ ਦਿਨਾਂ ਦੇ ਭੁੱਖੇ ਨੇ ਮਹਾਰਾਜ,
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਹੁਣ ਖਾਣ ਵਾਸਤੇ ਕੋਈ ਖੁਰਾਕ ਨਹੀਂ ਹੈ, ਕੋਈ ਲਵੇ ਕੋਈ ਖਾਣ ਵਾਸਤੇ ਕੋਈ ਚੀਜ਼ ਨਹੀਂ ਹੈ, ਕਈ ਦਿਨਾਂ ਦੇ ਭੁੱਖੇ ਨੇ ਮਹਾਰਾਜ,
ਪਰ ਕੋਈ ਪਰਵਾਹ ਨਹੀਂ ਕਰਦੇ ਸੱਚੇ ਪਾਤਸ਼ਾਹ ਜੀ।
ਪਰ ਕੋਈ ਪਰਵਾਹ ਨਹੀਂ ਕਰਦੇ ਸੱਚੇ ਪਾਤਸ਼ਾਹ ਜੀ।
ਉਸ ਟਾਈਮ ਦੇ ਵਿੱਚ ਜਦੋਂ ਕਿਤੇ ਨਜ਼ਰ ਮਾਰਦੇ ਨੇ ਅੱਕਾਂ ਦੇ ਫੁੱਲ
ਉਸ ਟਾਈਮ ਦੇ ਵਿੱਚ ਜਦੋਂ ਕਿਤੇ ਨਜ਼ਰ ਮਾਰਦੇ ਨੇ ਅੱਕਾਂ ਦੇ ਫੁੱਲ
ਤੇ ਬੇਰੀ ਬੇਰੀ ਨਜ਼ਰ ਆਉਂਦੀ ਆ, ਉਸ ਟਾਈਮ ਦੇ ਵਿੱਚ ਉਹਨਾਂ ਤੇ ਵੀ ਗੁਰੂ ਦੇ ਪਿਆਰੇ ਕੋਈ ਫਲ ਨਹੀਂ।
ਤੇ ਬੇਰੀ ਬੇਰੀ ਨਜ਼ਰ ਆਉਂਦੀ ਆ, ਉਸ ਟਾਈਮ ਦੇ ਵਿੱਚ ਉਹਨਾਂ ਤੇ ਵੀ ਗੁਰੂ ਦੇ ਪਿਆਰੇ ਕੋਈ ਫਲ ਨਹੀਂ।
ਦੇਖੋ ਸਮਾਂ ਐਸਾ ਆਇਆ,
ਦੇਖੋ ਸਮਾਂ ਐਸਾ ਆਇਆ,
ਫਿਰ ਵਿਛੜੇ ਹੋਏ ਸਿੰਘ
ਫਿਰ ਵਿਛੜੇ ਹੋਏ ਸਿੰਘ
ਥੋੜ੍ਹੇ ਸਮੇਂ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਪਹੁੰਚ ਗਏ।
ਥੋੜ੍ਹੇ ਸਮੇਂ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਪਹੁੰਚ ਗਏ।
ਉਹ ਵੀ ਆਸੇ ਪਾਸੇ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਨੂੰ ਜਿਹੜੇ ਸਿੰਘ ਵਿਛੜ ਗਏ ਸਨ ਉਹ ਵੀ ਆ ਗਏ।
ਉਹ ਵੀ ਆਸੇ ਪਾਸੇ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਨੂੰ ਜਿਹੜੇ ਸਿੰਘ ਵਿਛੜ ਗਏ ਸਨ ਉਹ ਵੀ ਆ ਗਏ।
ਫਿਰ ਗੁਰੂ ਦੇ ਪਿਆਰਿਓ
ਫਿਰ ਗੁਰੂ ਦੇ ਪਿਆਰਿਓ
ਸੱਚੇ ਪਾਤਸ਼ਾਹ ਮਹਾਰਾਜ ਜੀ
ਸੱਚੇ ਪਾਤਸ਼ਾਹ ਮਹਾਰਾਜ ਜੀ
ਨਵੀਂ ਖਾਂ ਤੇ ਗਨੀ ਖਾਂ ਇਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਤੇ ਇਹ ਵੀ ਪਹੁੰਚ ਗਏ।
ਨਵੀਂ ਖਾਂ ਤੇ ਗਨੀ ਖਾਂ ਇਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਤੇ ਇਹ ਵੀ ਪਹੁੰਚ ਗਏ।